ਲੈ ਆ ਬੈਠੇ ਨੇ, ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਮੋਬਾਈਲ ਤੇ ਦੇਖੀ ਜਾਂਦਾ ਗਾ।
ਅੱਛਾ, ਮੈਂ ਤਾਂ ਲਵਪ੍ਰੀਤ ਕੋਲ ਗਈ ਸੀਗੀ ਉਹਦਾ ਸੂਟ ਦੇਖਣ।
ਕਿਉਂ?
ਨਵਾਂ ਸੂਟ ਲੈ ਕੇ ਆਈ ਆ ਉਹ। ਉਹਨੇ ਪ੍ਰੀਤ ਨੂੰ ਵੀ ਸੁਨੇਹਾ ਲਾਇਆ ਸੀਗਾ।
ਹੂੰ।
ਕਹਿੰਦੀ ਜੱਸੀ ਨੂੰ ਪੁੱਛ ਲੈ ਸੂਟ ਲਿਆਉਣਾ ਹੋਵੇ, ਵਰਤ ਆ ਰਹੇ ਨੇ ਹੁਣ, 4-5 ਦਿਨ ਰਹਿ ਗਏ ਬਸ ਵਰਤ 'ਚ।
ਚਲੋ ਫਿਰ ਲਿਆਂਦੇ ਹੋਣਗੇ, ਉਹਨਾਂ ਕੋਲ ਨਹੀਂ ਹੋਣੇ, ਲੈ ਲਏ ਹੋਣਗੇ ਸੂਟ ਫਿਰ।
ਨਾ ਫਿਰ ਉਹ ਨਾ, ਲਵਪ੍ਰੀਤ ਕੋਲ ਤਾਂ ਵਾਧੂ ਨੇ ਸੂਟ, ਸੂਟ ਤਾਂ ਮੇਰੇ ਕੋਲ ਨਹੀਂ ਹੈਗਾ ਸੀਗਾ। ਤੇ ਮੈਂ ਹੀ ਪੁੱਛਦੀ ਤੁਹਾਨੂੰ ਜੇ ਮੈਂ ਇੱਕ ਸੂਟ ਲੈ ਲਾਂ ਵਰਤਾਂ ਤੇ।
ਤੂੰ ਸੂਟ ਦਾ ਕਿਉਂ ਬਹਾਨਾ ਮਾਰਦੀ ਆ ਕਿ ਵਰਤ ਦਾ ਬਹਾਨਾ ਮਾਰਦੀ ਆ? ਕਰਾਉਣਾ ਕੀ ਹੈ ਸੂਟ ਤੋਂ ਪਹਿਲਾਂ ਮੈਨੂੰ ਦੱਸ ਤੂੰ। ਇੰਨੇ ਤਾਂ ਹੈਗੇ ਨੇ, ਕੋਈ ਜਦ ਪ੍ਰੋਗਰਾਮ ਆਊਗਾ ਉਦੋਂ ਲੈਤਾ ਜਾਊ ਸੂਟ, ਜਦੋਂ ਫਸਲ ਫੁਸਲ ਆ ਗਈ।
ਕਿੱਥੇ ਨੇ ਮੇਰੇ ਕੋਲ ਸੂਟ? ਮੇਰੇ ਕੋਲ ਇਹੋ ਜਿਹੇ ਸੂਟ ਨੇ ਘਰੇ ਪਾਉਣ ਵਾਲੇ। ਮੈਂ ਵਰਤਾਂ ਤੇ ਵੀ ਇਹੀ ਸੂਟ ਪਾਉਂਗੀ।
ਫਿਰ ਘਰੇ ਪਹਿਲਾਂ ਵਰਤ ਨੂੰ ਕਿਹੜਾ ਕੰਜਰ ਕਹਿੰਦਾ ਰੱਖਣ ਨੂੰ, ਮੈਨੂੰ ਐਂ ਦੱਸ ਦੇ।
ਮੰਮੀ ਹਾਲ ਤੱਕ ਰੱਖਦੀ ਆ ਰਹੀ ਹੈ ਵਰਤ।
ਓਏ ਊਈਂ ਮਰੀ ਜਾਂਦੀ ਹੈ ਭਕਾਈ ਯਾਰ, ਸਭ ਸੂਟਾਂ ਦੇ ਢੰਗ ਹੁੰਦੇ ਨੇ।
ਫਿਰ ਜਦ ਤਾਂ ਮੰਮੀ ਨੂੰ ਕਹਿ ਦੋ ਮੈਂ ਵਰਤ ਰੱਖਣਾ ਬੰਦ ਕਰ ਦੂੰਗੀ, ਫਿਰ ਮੈਂ ਕਿਉਂ ਆਪਦਾ ਉਹ ਕਰਾਂ? ਨਾਲੇ ਤਾਂ ਭੁੱਖੀ ਮਰਦੀ ਹਾਂ ਤੁਹਾਡੇ ਪਿੱਛੇ, ਨਾਲੇ ਸੂਟ ਵੀ ਨਹੀਂ ਮੈਨੂੰ ਬਣਦਾ ਹੈਗਾ ਨਵਾਂ, ਪੁਰਾਣਾ ਸੂਟ ਮੈਨੂੰ ਪਾਉਣਾ ਪੈਂਦਾ, ਫਿਰ ਮੈਨੂੰ ਕੀ ਲੋੜ ਆ ਵਰਤ ਰੱਖਣ ਦੀ?
ਅੱਗੇ ਭੁੱਖੀ ਮਰਦੀ ਐ, ਖਾ ਲੈਂਦੀ ਐ ਚੂਰੀ ਆ, 200-250 ਤਾਂ ਸਿਓ ਖਾ ਜਾਂਦੀ ਹੈਗੀ, ਕਾਹਦੇ ਵਰਤ ਰਹਿ ਗਏ ਵੀ ਇਹ?
ਤੁਸੀਂ ਮੈਨੂੰ ਸੂਟ ਤਾਂ ਲਿਆ ਕੇ ਨਹੀਂ ਦੇ ਸਕਦੇ ਹੈਗੇ, 200-250 ਦੇ ਫਲ ਕਿੱਥੋਂ ਲਿਆ ਦੋਗੇ ਖਾਣ ਨੂੰ?
ਆਹ ਹੋਰ ਹੁਣ ਕੜਛੀ ਪੱਕੀ ਘਿਓ ਦੀ ਖਾਈ ਨਹੀਂ ਐ, ਇਹ ਕੀ ਹੈਗੀ? ਭੁੱਖ ਤਾਂ ਆਪੀ ਲੱਗਦੀ ਐ, ਤੜਕੇ ਇੰਨੀ ਘਿਓ ਖਾਧਾ ਹੋਏ।
ਐਨੀ ਤਾਂ ਮੈਥੋਂ ਊਈਂ ਨੀ ਚੂਰੀ ਖਾਧੀ ਜਾਂਦੀ, ਮੈਂ ਤਾਂ ਇੱਕ ਪਿੰਨੀ ਇੰਨੀ ਕੁ ਖਾਣੀ ਹੁੰਨੀ ਆ, ਬਾਕੀ ਸਾਰੀ ਮੰਮੀ ਖਾਂਦੀ ਹੁੰਦੀ ਆ।
ਫਿਰ ਇਹ ਕੀ ਹੋ ਜੀ ਵਰਤ ਰੱਖਣ ਦਾ, ਮੈਨੂੰ ਦੱਸ। ਚੱਲ ਇੱਕ ਮਿੰਟ ਫਿਰ ਫਿਰ ਰੱਖੀ ਜਾਣ ਦੇ।
ਮੰਮੀ ਨੂੰ ਕਿਹਾ ਕਰੋ ਵੀ ਤੂੰ ਇੰਨੇ ਇੰਨੇ ਉਹ ਖਾ ਜਾਂਦੀ ਆ, ਮੰਮੀ ਸੂਟ ਨੀ ਲਿਆ ਕੇ ਦੇ ਸਕਦੀ ਹੈਗੀ ਮੈਨੂੰ।
ਆਹ ਲਿਆ ਕੇ ਦੇ ਸਕਦੀ ਉਹੀ ਕਲੇਸ਼ ਪਾਉਣ।
ਖਾਣ ਨੂੰ ਤਾਂ ਮੰਮੀ ਨੂੰ ਕਿੰਨੇ ਮਰਜ਼ੀ ਦੇ ਦਿਓ,
ਭਾਈ ਅਗਲਾ ਤਾਂ ਭਾਈ ਵਿਹਲਾ ਹੈਗਾ, ਅਗਲੇ ਕੋਲ ਤਾਂ ਰੁਪਈਏ ਨੇ, ਅਗਲੇ ਤਾਂ ਸੂਟ ਲਿਆਉਣ ਚਾਹੇ ਕੁਛ ਲਿਆਉਣਾ। ਤੂੰ ਦੱਸ।
ਚਾਹੇ 500-700 ਦਾ ਸੂਟ ਲਿਆਉਂਦੇ, ਮੈਨੂੰ ਐਂ ਤਾਂ ਹੋ ਜਾਂਦਾ ਵੀ ਤੁਸੀਂ ਸੂਟ ਲਿਆ ਤਾਂ ਮੈਨੂੰ
ਪਹਿਲੀ ਗੱਲ ਇਹ ਤਾਂ ਢੰਗ ਨੇ, ਜੇ ਸੂਟ ਮੰਗਣਾ ਸਿੱਧਾ ਕਹੇ ਮੈਨੂੰ ਸੂਟ ਚਾਹੀਦਾ ਹੈਗਾ ਲਿਆ ਦੂੰ। ਆਹ ਗੱਲ ਕਿ ਮੈਂ ਵਰਤ ਰੱਖਣਾਗਾ ਮੈਨੂੰ ਸੂਟ ਚਾਹੀਦਾ, ਇਹ ਕੀ ਮਤਲਬ ਹੋਇਆ?
ਚਾਹੀਦਾ ਹੀ ਵਰਤਾਂ ਤੇ ਮੈਨੂੰ। ਉਹ ਮੈਂ ਤੁਹਾਨੂੰ ਕਿੱਦੇ ਕਿਹਾ ਮੈਨੂੰ ਸੂਟ ਲਿਆ ਦੋ?
ਤੂੰ ਵਰਤੀ ਨਾ ਰੱਖ ਬਸ, ਲੋੜ ਹੀ ਨਹੀਂ।
ਵਰਤ ਹੀ ਨਾ ਰੱਖ ਬਸ, ਤੁਹਾਡੇ ਕੋਲ ਤਾਂ ਆਹ ਗੱਲ ਆ, ਵਰਤ ਨਾ ਰੱਖ। ਮੈਂ ਤਾਂ ਕਹਿੰਨੀ ਹਾਂ ਮੈਂ ਤਾਂ ਵਰਤ ਰੱਖਦੀ ਨਹੀਂ, ਮੰਮੀ ਨੂੰ ਸਮਝਾ ਦੋ ਵੀ ਤਾਂ ਵਰਤ ਰੱਖਦੀ ਨਹੀਂ ਹੈਗੀ, ਮੈਂ ਬੰਦ ਕਰ ਦੂੰਗੀ।
ਕੁਛ ਨਹੀਂ ਕਹਿੰਦੀ। ਤੂੰ ਕੀ ਕਹਿਣਾ? ਕਹਿੰਦੀ ਵੀ ਮੈਥੋਂ ਭੁੱਖ ਝੱਲੀ ਨਹੀਂ ਜਾਂਦੀ, ਖਾ ਲਈ ਰੋਟੀ ਬਸ ਐਵੇਂ।
ਅੱਛਾ, ਤੇਰੀ ਮਾਂ ਹੀ ਜੀ ਹੈਗੀ ਆ ਵੀ ਜਿਹੜੀ ਉਹਦੀ ਮੰਨ ਜੂਗੀ ਵੀ ਹਾਂ ਪੁੱਤ ਜੇ ਤੂੰ ਭੁੱਖ ਨਹੀਂ ਝੱਲੀ ਜਾਂਦੀ ਜੇ ਤੂੰ ਵਰਤ ਨਾ ਰੱਖ, ਵੀ ਹਾਂ ਸਿੱਧੇ ਮੂੰਹ ਕਹਿ ਦੂਗੀ, ਸੌ ਕੁ ਸੁਣਾਊਗੀ ਪਹਿਲਾਂ ਮੈਨੂੰ।
ਪਹਿਲਾਂ ਮੈਨੂੰ ਐਂ ਦੱਸੀ ਵੀ ਵਰਤ ਰੱਖੇ ਤੋਂ ਹੋ ਕੀ ਜਾਂਦਾ ਹੈਗਾ, ਤੂੰ ਦੱਸ ਦੇ ਕੀ ਫਾਇਦਾ ਹੋ?
ਮੈਨੂੰ ਕੀ ਪਤਾ, ਮੰਮੀ ਨੂੰ ਪਤਾ। ਮੈਂ ਵੀ ਨਹੀਂ ਯਕੀਨ ਕਰਦੀ ਹੈਗੀ ਵਰਤਾਂ 'ਚ, ਮੈਨੂੰ 1% ਵੀ ਯਕੀਨ ਨਹੀਂ ਹੈਗਾ ਵਰਤਾਂ 'ਚ ਵੀ ਹਾਂ ਕੁਛ ਹੁੰਦਾ ਹੁੰਦਾ।
ਯਕੀਨ ਕਰਦੀ ਊਂ ਢੰਗ ਨੇ
ਪਰ ਆ ਮੰਮੀ ਨਹੀਂ ਹਟਦੀ ਹੈਗੀ, ਮੈਂ ਕੀ ਕਰਾਂ? ਉਹ ਕਹਿੰਦੀ ਮੈਂ ਤਾਂ ਹੁਣ ਤੱਕ ਰੱਖਦੀ ਆ ਰਹੀ ਹਾਂ ਤੇ ਤੇਤੋਂ ਵਰਤ ਨਹੀਂ ਰੱਖੀਦਾ।
ਓਏ ਜੀ। ਓਏ ਕਾਮਲੀ ਹੈ ਜਰਾ, ਪੁਰਾਣੇ ਜ਼ਮਾਨੇ ਦੀ ਹੈ, ਅੱਗੇ ਉਮਰਾਂ ਵੱਧਦੀ, ਜਿਹੜੇ ਮੁੰਡੇ ਮਰੀ ਜਾਂਦੇ ਨੇ ਫਿਰ ਉਹਨਾਂ ਦੂਜਿਆਂ ਦਾ ਮਤਲਬ ਵਰਤ ਹੀ ਨਹੀਂ ਰੱਖਦੀਆਂ।
ਫਿਰ ਤੂੰ ਆਪਦੀ ਮਾਂ ਨੂੰ ਸਮਝਾ ਦਿਓ, ਤੁਸੀਂ ਸਮਝਾ ਦਿਓ ਆਪਦੀ ਮਾਂ ਨੂੰ।
ਫਿਰ ਉਹ ਕਾਮਲੀ, ਤੂੰ ਤਾਂ ਨਾ ਬਣ ਕਾਮਲੀ ਉਹਦੇ ਮਗਰ।
ਤੂੰ ਗੱਲ ਕਿਉਂ ਨਹੀਂ ਸਮਝਦਾ ਹੈਗਾ ਮੇਰੀ? ਦਿਮਾਗ ਲੱਗਿਆ ਕਿ ਕੀ ਹੈ ਤੇਰੇ? ਜਦੋਂ ਮੈਂ ਕਹੀ ਜਾਂਦੀ ਆ ਮੰਮੀ ਮੰਮੀ ਰਖਾਉਂਦੀ ਆ ਵਰਤ, ਮੰਮੀ ਨੂੰ ਕਹਿ ਦੋ।
ਤੂੰ ਤਾਂ ਕੋਈ ਨਾ, ਮੈਂ ਵੀ ਕਹਿ ਦੂੰ, ਮਾਂ ਨੂੰ ਕਹਿ ਦੂੰ ਬਸ। ਤੇ ਨਾਲੇ ਐਵੇਂ ਕਿਸੇ ਦੇ ਘਰੇ ਜਾ ਕੇ ਐ ਉਹਨੇ ਸੂਟ ਲਿਆਂਦਾ, ਉਹਨੇ ਆਹ ਲਿਆਂਦਾ ਹੈਗਾ, ਕੀ ਮਤਲਬ ਬਈ?
ਕਹਿ ਦੂੰ ਮਾਂ ਨੂੰ। ਨਾਲੇ
ਅਗਲਾ ਕੁਛ ਕਰਿਆ ਆਪਦੇ ਘਰੇ, ਟੋਆ ਪੱਟੇ ਖੂਹ ਪੱਟੇ, ਤੈਨੂੰ ਕੀ ਮਤਲਬ?
ਮੈਨੂੰ ਵੀ ਐ ਸੀ ਚੱਲ ਮੈਂ ਉਹਦਾ ਸ਼ੌਂਕ ਪੂਰਾ ਕਰ ਲੂੰ, ਨਾਲ ਵਰਤ ਤਾਂ ਰੱਖਣੀ ਆ, ਬਹਾਨੇ ਨਾਲ ਮੈਂ ਨਵਾਂ ਸੂਟ ਪਾ ਕੇ ਦੇਖ ਲੂੰਗੀ। ਕੁੜੀਆਂ ਨੂੰ ਤਾਂ ਆਹੀ ਚਾਅ ਹੁੰਦਾ।
ਤੇ ਊਂ ਤਾਂ ਤੂੰ ਪਾਇਆ ਨਹੀਂ, ਨਹੀਂ ਊਂ ਤੂੰ ਪਾਇਆ ਨਹੀਂ ਸੂਟ?
ਨਾ ਹੈ ਨਹੀਂ ਮੇਰੇ ਕੋਲ ਤਾਂ ਸੂਟ, ਮੈਨੂੰ ਕਿੱਦੇ ਤੁਸੀਂ ਸੂਟ ਲਿਆ ਕੇ ਦਿੱਤੇ ਨੇਗੇ?
ਆਹ ਸੂਟ ਹੈ ਨਹੀਂਗਾ ਤੇ ਹੋਰ ਆ ਬਿਨਾਂ ਸੂਟਾਂ ਤੁਰੀ ਫਿਰਦੀ ਆਂ।
ਆਹੀ ਪੁਰਾਣੇ ਨੇ ਮੇਰੇ ਕੋਲ ਸੂਟ।
ਇਹ ਵੀ ਤਾਂ ਕਿਸੇ ਟਾਈਮ ਨਵੇਂ ਸੀ।
ਫਿਰ ਕਿੰਨਾ ਟਾਈਮ ਦੇ ਹੋ ਗਏ ਇਹ? ਹੁਣ ਤਾਂ ਨੀ ਮੈਂ ਕੋਈ ਸੂਟ ਬਣਾਇਆ ਹੈਗਾ ਨਵਾਂ। ਕੁੜੀਆਂ ਮਹੀਨੇ ਪਿੱਛੋਂ ਇੱਕ ਇੱਕ ਦੋ ਦੋ ਸੂਟ ਬਣਾਉਂਦੀਆਂ ਨੇ ਮਹੀਨੇ ਦੇ ਵਿੱਚ ਵਿੱਚ।
ਭਾਈ ਅਗਲਾ ਤਾਂ ਵੀ ਰੋਜ਼ ਵੀ ਬਣਾਉਂਦਾ ਹੈਗਾ, ਜਿਹਦੇ ਕੋਲੇ ਪੈਸਾ ਸਰਦਾ ਵਰਦਾ ਸਭ ਕੁਝ ਕਰਦਾ, ਦੱਸ ਕੀ ਕਰੀਏ?
ਚੱਲ ਠੀਕ ਹੈ, ਤੁਸੀਂ ਕਿਹੜਾ ਗੱਲਾਂ 'ਚ ਮੈਨੂੰ ਆਉਣ ਦੇਣਾ ਹੈ।
ਮੈਂ ਤਾਂ ਮੋਟਰਸਾਈਕਲ ਲਈ ਬੈਠਾ, ਲੋਕ ਮੇਰੇ ਕੋਲ ਦੀ ਗੱਡੀਆਂ ਲੈ ਕੇ ਟੱਪਦੇ ਨੇ, ਫਿਰ ਮੈਂ ਇਕੱਲਾ ਵੀ ਲੋਕ ਗੱਡੀਆਂ ਲਈ ਫਿਰਦੇ, ਮੈਂ ਵੀ ਗੱਡੀ।
ਤੁਸੀਂ ਤਾਂ ਕਿੱਧਰ ਭੱਗ ਗਏ ਐਡੀ ਦੂਰ, ਗੱਲ ਤਾਂ ਸੂਟਾਂ ਦੀ ਸੀ, ਤੁਸੀਂ ਤਾਂ ਉਹ ਗੱਡੀਆਂ ਤੱਕ ਭੱਗ ਗਏ।
ਫਿਰ ਮੈਂ ਗੱਲ ਤਾਂ ਉਹੀ ਕਰਦਾ ਨਾ, ਤੂੰ ਰੀਸ ਕਰਦੀ ਆ, ਰੀਸ ਕਰਨ ਦਾ ਮਤਲਬ ਕੀ ਕਿਸੇ ਦਾ? ਚੱਲ ਕੋਈ ਨਾ, ਲੈ ਲਈ, ਇੱਥੇ ਆ ਡਿਪੂ ਆਊਗਾ, ਮਾਂ ਨੂੰ ਲੈ ਜੀ, 100-200 ਵਾਲੇ ਲੈ।
ਬਸ ਕਰੋ, ਮੈਨੂੰ ਨਹੀਂ ਲੋੜ ਹੈਗੀ, 100-200 ਦਾ ਸੂਟ ਲਿਆਈ। ਐਦੂ ਤਾਂ ਬਾਬਾ ਗੁਰੂ ਮੈਂ ਪੁਰਾਣਾ ਹੀ ਸੂਟ ਹੀ ਪਾ ਲੂੰਗੀ ਆਪਦੇ ਵਰਤ ਤੇ, ਠੀਕ ਹੈ ਨਾ? ਮੈਂ ਤੁਹਾਡਾ ਸਿਆਲ ਨਹੀਂ ਕਰਵਾਉਣਾ ਹੈਗਾ ਕੋਈ।
ਲੈ, ਐਦੂ ਚੰਗੀ ਗੱਲ ਕੀ ਹੋਊਗੀ? ਫਿਰ ਤਾਂ ਬਾਹਲੀ ਸਿਆਣੀ ਗੱਲ ਕੀਤੀ ਜੇ ਪੁਰਾਣਾ ਸੂਟ ਪਾ ਲੇਂਗੀ। ਵਧੀਆ ਸਮਾਂ ਦੀ ਉਹੀ 200-400 ਰੁਪਿਆ ਕੰਮ ਲਈ ਇਹ ਬਚ ਜੂਗਾ, ਕੀ ਕਰਨਾਗਾ, ਆਪਦੇ ਫਲ ਫੁੱਲ ਲੈ ਕੇ ਖਾ ਲਈ।
ਚੱਲ ਕੋਈ ਗੱਲ ਨਹੀਂ, ਨਾ ਦਵਾਇਆ ਸੂਟ, ਠੀਕ ਹੈ ਨਾ, ਯਾਦ ਰੱਖੂੰਗੀ ਸਾਰੀ ਉਮਰ ਵੀ ਤੁਸੀਂ ਮੈਨੂੰ ਵਰਤ ਤੇ ਸੂਟ ਵੀ ਨਹੀਂ ਦਵਾਇਆ ਸੀ।
ਓਏ ਇਹ ਤਾਂ ਤੂੰ ਹੁਣ ਭੁੱਲ ਜਾਏਂਗੀ, ਆ 10 ਮਹੀਨੇ 2 ਮਹੀਨੇ ਨੂੰ ਕੋਈ ਹੋਰ ਕਾਹੇ ਜੀ ਦਾ ਵਰਤ ਰੱਖ ਲੇਂਗੀ, ਉਹਦੇ ਫੇਰ ਮੰਗਣ ਲੱਗ ਜਾਏਂਗੀ।
ਮਹੀਨੇ ਬਾਅਦ ਮੈਂ ਕਿਹਦਾ ਵਰਤ ਰੱਖਦੀ ਹੁੰਨੀ ਆ?
ਸਾਲ ਸਾਲ ਨੂੰ ਆਜੂ।
ਸਾਲ ਬਾਅਦ ਆਉਂਦਾ ਹੁੰਦਾ। ਜਦੋਂ ਤੁਸੀਂ ਮੈਨੂੰ ਸਾਲ ਬਾਅਦ ਸੂਟ ਨਹੀਂ ਦਵਾ ਸਕਦੇ, ਹਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਬਸ।
ਤੂੰ ਨਹੀਂ ਰੱਜਦੀ, ਜਾ ਵਗ ਜਾ, ਤੂੰ ਨਹੀਂ ਰੱਜਦੀ ਸੂਟਾਂ ਨਾਲ।
ਰੱਜਦੀ ਨਹੀਂ, ਪਹਿਲਾਂ ਮੈਨੂੰ ਰੋਜ਼ ਦਵਾਨੇ ਸੂਟ ਵੀ ਰੱਜਦੀ ਨਹੀਂ ਹੈਗੀ, ਦੋ ਤਾਂ ਮੇਰੇ ਕੋਲ ਸੂਟ ਨੇ।
ਦੋ ਕਾਹਨੂੰ ਨੇ, ਉਹ ਪੇਟੀ ਭਰੀ ਪਈ ਹੈਗੀ, ਕੱਢਣੇ ਤਾਂ ਹੈ ਨਹੀਂਗੇ। ਐਵੇਂ ਹੀ ਮਰੀ ਜਾਂਦੀ ਹੈ ਭਕਾਈ ਸਾਰਾ ਦਿਨ। ਪਤਾ ਨਹੀਂ ਮੈਂ ਤਾਂ ਐ ਹੈਰਾਨ ਆ ਕਿਹੜੇ ਵੇਲੇ ਇਹ ਆ ਬਾਹਰ ਟੱਪ ਜਾਂਦੀ ਹੈਗੀ ਉਹਨਾਂ ਦੇ ਘਰੇ ਜਾ ਕੇ, ਵੀ ਅਗਲੇ ਦਾ ਕੁਛ ਕਰੀ ਜਾਵੇ, ਤੂੰ ਦੱਸ ਕੀ ਲੈਣਾਗਾ? ਉਹੀ ਫਿਰ ਛਿੱਤਰ ਖਾਣੇ ਦੀਆਂ ਗੱਲਾਂ ਕਰਦੀ ਆ, ਫਾਂਕ ਜੀ ਤੋਂ ਇਹ ਤੋਂ ਵੀ ਨੀ ਟਿਕ ਕੇ ਬੈਠਾ ਜਾਂਦਾ।
ਬਿਊਟੀ ਪਾਰਲਰ ਪਤਾ ਨਹੀਂ ਹੋਊਗੀ ਕਿ ਨਾ, ਮੈਂ ਤਾਂ ਸਹੇਲੀਆਂ ਜਿਹੀਆਂ ਵੀ ਕਰਾ ਕੇ ਆਉਣੀਆਂ ਤੀਆਂ। ਹੁਣ ਤਾਂ ਮੂੰਹ ਵੀ ਨਹੀਂ ਸੋਹਣਾ ਲੱਗਦਾ ਜਿਆ ਖਾਣੇ ਦਾ।
ਮੰਮੀ।
ਨਹੀਂ ਹਾਂ ਭਾਈ।
ਘਿਓ ਹੈਗਾ ਹੋਰ?
ਘਿਓ ਹੈਗਾ, ਇਹਦੇ 'ਚ ਹੀ ਆ।
ਹੋਰ ਨਹੀਂ ਹੈਗਾ। ਆ ਤਾਂ ਇੰਨਾ ਕੁ ਚੂਰੀ ਕੁੱਟਣ ਵਾਸਤੇ, ਮਾਂ ਜਿੱਦੇ ਵਰਤ ਹੋਊਗਾ।
ਫਿਰ ਵੀਰ ਮੇਰੇ ਜੋਗਰਾ ਹੈਗਾ ਆ, ਤੈਂ ਕੀ ਕਰਨੀ ਆ ਚੂਰੀ?
ਕਿਉਂ ਮੰਮੀ, ਤੂੰ ਵੀ ਵਰਤ ਰੱਖੇਂਗੀ, ਮੈਂ ਵੀ ਵਰਤ ਰੱਖੂੰਗੀ, ਫਿਰ ਆਪਾਂ ਦੋਨਾਂ ਨੂੰ ਕਿਵੇਂ ਸਰੂਗਾ?
ਵੀਰ ਤੈਨੂੰ ਚੂਰੀ ਖਾਣ ਨੂੰ ਕੀ ਹੋਇਆਗਾ? ਨਾਲੇ ਅੱਜ ਕੱਲ ਦੀਆਂ ਤਾਂ ਉਹੀ ਕਹਿ ਦਿੰਦੇ ਆ ਚੂਰੀ ਚੂਰੀ ਤਾਂ ਹੁਣ ਉਹੀ ਗੱਲ ਆ, ਸਾਡੇ ਵਰਗੀਆਂ ਤਾਂ ਖਾ ਲੈਣ ਕੁੱਟ ਕੇ।
ਲੈ, ਸਵੇਰੇ ਚੂਰੀ ਖਾ ਕੇ ਵਰਤ ਰੱਖਦੇ ਹੁੰਦੇ ਨੇ ਮੰਮੀ?
ਨਹੀਂ, ਨਿਰਨੇ ਕਾਲਜੇ ਰੱਖ ਲਈ ਵੀਰ।
ਐ ਕਰਿਓ ਫਿਰ, ਤੁਸੀਂ ਨਿਰਨੇ ਕਾਲਜੇ ਰੱਖ ਲਿਓ, ਮੈਂ ਖਾ ਲੂੰਗੀ, ਚਲੋ।
ਲੈ ਮੈਥੋਂ ਨਹੀਂ ਵੀਰ ਰਿਹਾ ਜਾਂਦਾ ਇੰਨਾ ਟਾਈਮ ਭੁੱਖੀ।
ਅੱਛਾ ਮੰਮੀ, ਤੁਸੀਂ ਰਹਿ ਨਹੀਂ ਸਕਦੇ ਹੈਗੇ, ਫਿਰ ਮੈਂ ਕਿਵੇਂ ਰਹਿ ਲੂੰਗੀ?
ਲੈ ਤੂੰ ਤਾਂ ਰਹਿ ਲੇਂਗੀ।
1-2 ਵੱਜ ਜਾਂਦੇ ਨੇ ਕਹਾਣੀ ਸੁਣਨ ਨੂੰ, ਮੈਂ ਕਿਵੇਂ ਨਿਰਨੇ ਕਾਲਜੇ ਰਹੂੰਗੀ ਸਾਰਾ ਦਿਨ?
ਫਿਰ ਕਹਾਣੀ ਸੁਣ ਕੇ ਤੂੰ ਫਿਰ ਸਿਓ ਸਿਓ ਖਾ ਲਈ ਜਿਹੜੇ ਖਾਂਦੀਆਂ ਹੁੰਦੀਆਂ ਨੇਗੀਆਂ। ਹੋਰ ਹੁਣ।
ਕਮਾਲ ਹੋ ਰਹੀ ਹੈ ਮੰਮੀ ਤੁਹਾਡੇ ਵਾਲੀ ਜਮਾ, ਮੈਂ ਤਾਂ ਫਿਰ ਵਰਤ ਨਹੀਂ ਰੱਖਦੀ ਹੈਗੀ ਜੇ ਆਹ ਲੱਛਣ ਨੇ ਤੁਹਾਡੇ।
ਲੈ ਵਰਤ ਕਿਉਂ ਨਹੀਂ ਰੱਖਦੀ? ਤੂੰ ਤਾਂ ਮੇਰੇ ਪੁੱਤ ਦੀ ਸੁੱਖ ਨਹੀਂ ਭਾਲਦੀ ਫਿਰ।
ਲੈ ਫਿਰ ਐਂ ਕਹਿ ਦਿੰਦੇ ਸੁੱਖ ਨਹੀਂ ਭਾਲਦੀ ਹੈਗੀ, ਫਿਰ ਐਂ ਕਰਿਓ ਤੁਸੀਂ ਉਹ ਰੱਖ ਲਿਓ ਖਾਲੀ ਪੇਟ, ਮੈਂ ਖਾ ਲੂੰਗੀ।
ਮੈਂ ਤਾਂ ਕਹਿ ਤਾ ਵੀਰੇ, ਮੈਂ ਤਾਂ ਪਹਿਲੇ ਦਿਨੋਂ ਕੁਛ ਨਾ ਕੁਛ ਖਾ ਕੇ ਵਰਤ ਰੱਖਦੀ ਆਂਗੀ, ਮੈਥੋਂ ਤਾਂ ਰਿਹਾ ਨਹੀਂ ਜਾਂਦਾ ਹੈਗਾ।
ਅੱਛਾ, ਫਿਰ ਮੈਂ ਪੱਥਰ ਦੀ ਬਣੀ ਹੋਈ ਆ ਵੀ ਮੈਂ ਉਹ ਕਰ ਲੂੰਗੀ?
ਲੈ ਹੋਰ ਹੁਣ।
ਨਹੀਂ ਰਿਹਾ ਜਾਂਦਾ।
ਕੁੜੇ ਸੁੱਖ ਨਾਲ ਮਟਿਆਰ ਪਈ ਆ ਤੂੰ, ਤੈਨੂੰ ਕੀ ਹੋਇਆਗਾ ਉਹੀ ਫਿਰ?
ਬੁੜੀ ਤਾਂ ਮਾਂ ਤੂੰ ਵੀ
ਲੈ ਫੜਾ ਉਰਾਂ। ਉਹੀ ਹੁਣ ਮੁਕਾ ਦੇਂਗੀ ਤੂੰ ਤਾਂ ਇੱਥੇ ਰੋਟੀਆਂ ਚ ਲਾ ਲਾ ਕੇ ਦਾਲਾਂ 'ਚ।
ਤੜਕੇ ਨੂੰ ਮੈਂ ਝਾਕੂੰਗੀ।
ਫਿਰ ਹੋਰ ਮੰਗਵਾ ਦਿਓ ਮੰਮੀ, ਐ ਥੋੜੀ ਹੁੰਦਾ ਹੁੰਦਾ।
ਆਪਦਾ ਮੰਗਾ ਲਾ ਭਾਈ ਜੀ ਤੋਂ ਮੰਗਾਉਣਾ, ਮੈਂ ਤਾਂ ਆਪਦਾ ਧਰ ਕੇ ਆਉਣੀ ਆ।
ਫਿਰ ਪੈਸੇ ਦੇ ਦਿਓ ਨਾ, ਤਾਂ ਤੁਸੀਂ ਪੈਸੇ ਦਿੰਦੇ ਹੋ।
ਪੈਸੇ ਹੁਣ ਤੈਨੂੰ ਪੈਸੇ ਕਿੱਥੋਂ ਦੇਵਾਂ ਮੈਂ? ਪੈਸੇ ਆਪਦਾ ਲੈ ਲੈ, ਕੁੱਕੜ ਤੋਂ ਲੈ ਲੈ, ਤੇਰੇ ਬਾਪ ਤੋਂ ਲੈ ਲੈ। ਦੱਸ, ਉਹ ਮੈਨੂੰ ਕੁਛ ਲਿਆ ਕੇ ਨਹੀਂ ਦਿੰਦਾ ਹੈਗਾ, ਉਹ ਤਾਂ ਪਹਿਲੀ ਚੁਰ ਚੁਰ ਕਰੀ ਜਾਂਦਾ ਹੈਗਾ। ਆਪਦਾ ਮੰਗਾ ਲਾ, ਤੈਨੂੰ ਤਾਂ ਬਥੇਰਾ ਲਿਆ ਦੇਣਗੇ, ਮੈਨੂੰ ਨਹੀਂ ਕੋਈ ਲਿਆ ਕੇ ਦਿੰਦਾ ਚੀਜ਼।
ਕਮਾਲ ਹੋ ਗਈ ਹੈਗੀ। ਕੌਣ ਲਿਆ ਕੇ ਦਿੰਦਾ ਮੈਨੂੰ? ਪਹਿਲਾਂ ਤੁਸੀਂ ਲਿਆਉਣ ਦਿੰਦੇ ਹੋਵੋਗੇ। ਜਰਕ ਦੇਣੇ ਲੈ ਗਈ ਖੋ ਕੇ ਤੂੰ। ਉਹ ਕਹਿੰਦੀ ਵਰਤ ਰੱਖ ਲੈ, ਮੇਰੇ ਮੁੰਡੇ ਦੀ ਸੁੱਖ ਨਹੀਂ ਭਾਲਦੀ ਹੈਗੀ। ਖਾਣ ਪੀਣ ਨੂੰ ਤਾਂ ਕੁਛ ਹੈ ਨਹੀਂਗਾ, ਨਾ ਸੂਟ ਮੰਗਵਾਇਆ ਹੈਗਾ ਮੇਰਾ।
ਐ ਨਹੀਂ ਵੀ ਨਾਲ ਲੱਗ ਜਾਣ ਅੰਦਰ ਅਸ਼ਟਵਾ ਦੇਣਾ।
ਲੈ ਆ ਫਿਰਦੇ ਨੇਗੇ, ਜਾਣ ਨੂੰ ਸਿਆਪਾ ਕਰ ਰੱਖਿਆ ਮੇਰੀ ਨੂੰ। ਮੇਰੀ ਗੱਲ ਸੁਣੋ, ਮੈਂ ਵਰਤ ਫੇਰ ਰੱਖੂੰਗੀ ਜੇ ਮੈਨੂੰ ਘਿਓ ਲਿਆ ਕੇ ਦਊਂਗੇ।
ਕੀ ਹੋ ਗਿਆ?
ਘਿਓ ਹੈ ਨਹੀਂ, ਮੁੱਕਿਆ ਪਿਆਗਾ।
ਪਹਿਲਾਂ ਤਾਂ ਤੇਰੇ ਸੂਟ ਨਹੀਂ ਲੋਟ ਆਏ, ਹੁਣ ਘਿਓ ਤੇ ਆ ਕਿ ਤੂੰ ਵਰਤ ਹੀ ਨਾ ਰੱਖ ਜਾ।
ਮੈਂ ਤਾਂ ਰੱਖਦੀ ਨਹੀਂ ਹੈਗੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਮੰਮੀ ਨੂੰ ਕਹਿ ਦੇ ਜਾ ਕੇ,
ਮੈਂ ਕੀ ਕਹਾਂ?
ਕਹਦੇ ਤਾਂ ਵਰਤ ਰੱਖਦੀ ਨਹੀਂ ਹੈਗੀ। ਮੈਂ ਸੂਟ ਕਿਹਾ ਸੀ ਮੰਮੀ ਨੂੰ, ਸੂਟ ਨੂੰ ਵੀ ਨਾ ਕਰ ਗਈ।
ਕਿਉਂ
ਹੁਣ ਮੈਂ ਘਿਓ ਨੂੰ ਕਿਹਾ, ਘਿਓ ਕਹਿੰਦੀ ਮੇਰੇ ਜੋਗਰਾ ਗਾ, ਮੈਂ ਖਾਊਂਗੀ ਚੂਰੀ ਬਣਾ ਕੇ, ਤੇ ਤੇਰੇ ਜੋਗਰਾ ਹੈ ਨਹੀਂਗਾ, ਕਹਿੰਦੀ ਤੂੰ ਐਂ ਰੱਖ ਲਈ ਖਾਲੀ ਪੇਟ। ਅੱਛਾ 2 ਵਜੇ ਤੱਕ ਮੈਂ ਖਾਲੀ ਪੇਟ ਫਿਰਦੀ ਰਹੂੰਗੀ।
ਨਾ ਫਿਰ ਵਰਤ ਤਾਂ ਹੁੰਦੀ ਖਾਲੀ ਪੇਟ ਆ। ਫਿਰ
ਫਿਰ ਮੰਮੀ ਨੂੰ ਵੀ ਕਹਿ ਦੋ, ਆਪਦਾ ਘਿਓ ਤਾਂ ਸਾਹਮਣੇ ਬੈਠੀ ਹੈ ਉਹ।
ਤੂੰ ਆਪ ਦਾ ਦੇਖ ਨਾ, ਉਹਦਾ ਕੋਈ ਸੋਚਦੀ।
ਆਪਦਾ ਕਿਉਂ ਦੇਖਾਂ ਮੈਂ?
ਹਾਂ
ਸਾਰੇ ਖਾਂਦੇ ਨੇ ਚੂਰੀ ਖਾ ਕੇ ਵਰਤ ਰੱਖਦੇ ਹੁੰਦੇ ਨੇ, ਖਾਲੀ ਪੇਟ ਤਾਂ ਰੱਖ ਨਹੀਂ ਸਕਦੇ।
ਓਏ ਢੰਗ ਨੇ ਇਹ।
2 ਵਜੇ ਤੱਕ ਅੱਛਾ ਪਾਣੀ ਵੀ ਨਹੀਂ ਪੀਣਾ ਹੁੰਦਾ ਹੈਗਾ, ਕਿਵੇਂ ਰਹਿ ਜੂੰਗੀ ਮੈਂ ਤਾਂ ਚੱਕਰ ਖਾ ਕੇ ਡਿੱਗ ਜੂੰਗੀ।
ਫਿਰ ਰੱਖੋ ਨਾ ਭਾਈ, ਫਿਰ ਰੱਖੋ ਨਾ। ਜਦੋਂ ਹਾਂ ਐ ਪਤਾ ਵੀ ਚੱਕਰ ਖਾ ਕੇ ਫਿਰ ਕਿਉਂ ਰੱਖਦੀ ਇਹ ਵਰਤ ਰੱਖਣੇ ਕੋਈ ਤੂੰ ਉਹਦੇ ਨਾਲ ਕਿਉਂ ਮੜਕਦੀ ਆ?
ਫਿਰ ਮੰਮੀ ਨੂੰ ਕਹਿ ਦੋ ਨਾ ਰੱਖੂਗੀ ਉਹ।
ਰੌਲਾ ਤੇ ਪਾ ਕੇ ਉਹਦੇ ਫਿਰ ਤੂੰ ਖਾ ਲਾ, ਤੂੰ ਕੋਈ ਨਾ ਪਰਦੇਸੀ ਘਿਓ ਚ ਖਾ ਲਾ ਚੂਰੀ ਤੇ।
ਅੱਛਾ ਘਿਓ ਦੀ ਚੂਰੀ ਬਣਾ ਕੇ ਉਹ ਕਿਉਂ ਖਾਊਗੀ ਫਿਰ? ਊਂ ਖਾ। ਅੱਛਾ ਤੇਰੀ ਮਾਂ ਤਾਂ ਖਾਵੇ ਦੇਸੀ ਘਿਓ ਦੀ, ਮੈਂ ਖਾਵਾਂ ਪਰਦੇਸੀ ਘਿਓ।
ਓਏ ਚੱਲ ਕੋਈ ਨਾ ਫਿਰ ਤੂੰ
ਕਮਾਲ ਹੋ ਰਹੀ ਹੈਗੀ ਜੰਮੀ, ਆਪਦੀ ਮਾਂ ਨੂੰ ਤਾਂ ਕੁਛ ਕਹਿੰਦਾ ਵੀ ਨਹੀਂ ਹੈਗਾ, ਸਾਰਾ ਦਿਨ ਮੇਰੇ ਬਾਅਦ ਪਿਆ ਰਹਿੰਦਾ ਤੂੰ।
ਮਾਂਗੀ ਤਾਂ ਨਹੀਂ ਕੁਛ ਕਹਿੰਦਾ, ਤੇਰੇ ਤੇ ਹੱਕ ਆ। ਉਹਨੂੰ ਦੇਖ ਪਿਓ ਕਿੰਨਾ ਖਿੱਚਦਾਗਾ।
ਮਾਂ ਤੇ ਹੱਕ ਨਹੀਂ ਹੈਗਾ ਜੰਮਾ ਵੀ।
ਨਹੀਂ ਪਿਓ ਉਹਨੂੰ ਕਿੰਨੀਆਂ ਗਾਲਾਂ ਦਿੰਦਾ, ਤੂੰ ਐ ਹਿਸਾਬ ਲਾ।
ਉਹ ਤਾਂ ਕੋਈ ਗਾਲਾਂ ਗੂਲਾਂ ਦਿੰਦਾ ਹੈਗਾ ਤਾਂ ਸਾਨੂੰ ਕਦੇ ਕਹਿੰਦਾ ਰੱਖ ਵਰਤ ਮੇਰੇ ਵਾਸਤੇ।
ਓਏ ਆਹ ਯਾਰ ਉਹਦਾ ਕੀ, ਉਹਦਾ ਕਿਹੜਾ ਪਤਾ ਲੱਗਦਾ, ਕਦੇ ਲੜ ਪੈਂਦਾ, ਕਦੇ ਉਹਨਾਂ ਮੋਹ ਕਰਦਾ, ਕਦੇ ਉਹਨੂੰ ਕਹਿੰਦਾ ਵਰਤ ਰੱਖ, ਕਦੇ ਕਹਿੰਦਾ ਨਾ ਰੱਖ। ਉਹਨੂੰ ਪੁੱਛਣ ਵਾਲਾ ਹੋਵੇ ਪਿਓ ਨੂੰ ਵੀ ਤੂੰ 70 ਸਾਲ ਦਾ ਹੋ ਰਿਹਾ, ਹਜੇ ਨਿਆਣਾ ਗਾ ਵੀ ਵਰਤ ਰਖਾਉਣ ਨੂੰ।
ਕਿਵੇਂ ਮਰਜ਼ੀ ਐ, ਅਗਲੇ ਦੀ ਇੰਨੀ ਬਣਦੀ ਹੈਗੀ, ਇੰਨਾ ਮੋਹ ਕਰਦਾ ਡੈਡੀ ਤਾਂ ਉਹਦਾ ਹੈ, ਨਵਾਂ ਸੂਟ ਵੀ ਲਿਆ ਕੇ ਦੇਊਗਾ ਦੇਖੀ ਉਹਨੂੰ ਹੁਣ।
ਮੇਰੀ ਗੱਲ ਸੁਣ, ਪਿਓ ਤਾਂ ਕਬੀਲਦਾਰ ਆ ਭਾਈ, ਚਾਹੇ ਉਹਨੂੰ 10 ਸੂਟ ਲਿਆਵੇ ਚਾਹੇ 20 ਲਿਆ ਦੇ, ਮੈਂ ਕਿੱਥੋਂ ਲਿਆ ਕੇ ਦੂੰ ਤੈਨੂੰ? ਮੈਨੂੰ ਕਿਹੜਾ ਹੋਰ ਰੁਪਈਏ ਦਿੰਦਾ ਵੀ ਜਾ ਲਿਆ ਦੀ ਸੂਟ ਉਹਨੂੰ ਜਾ ਕੇ। ਮੈਂ ਤਾਂ ਮਸਾਂ ਟਾਈਮ ਪਾਸ ਕਰਦਾ।
ਤੇ ਮਸਾਂ ਟਾਈਮ ਪਾਸ ਕਰਦਾ, ਫਿਰ ਇਹ ਤਾਂ ਵਿਆਹ ਕਰਾਉਣ ਤੋਂ ਪਹਿਲਾਂ ਸੋਚਣਾ ਸੀ ਹੈ। ਹੁਣ ਤੇਰੇ ਹੱਥ ਕਬੀਲਦਾਰੀ ਨਹੀਂ ਹੈਗੀ, ਇਹ ਚ ਮੇਰਾ ਕੀ ਦੋਸ਼ ਹੈ?
ਵਿਆਹ ਕਰਾਉਣ ਤੋਂ ਪਹਿਲਾਂ ਕੀ ਸੋਚਣਾ ਸੀ, ਮੈਨੂੰ ਕੀ ਪਤਾ ਸੀ ਵਰਤਾਂ ਦੇ ਸਿਆਪੇ ਹੁੰਦੇ ਨੇ।
ਅੱਛਾ ਤੁਹਾਨੂੰ ਸਿਆਪੇ ਲੱਗਦੇ ਨੇ ਇਹ। ਅੱਛਾ ਤੁਹਾਡੀ ਉਮਰ ਲੰਮੀ ਕਰਨ ਵਾਸਤੇ ਤਾਂ ਮੈਂ ਵਰਤ ਰੱਖਦੀ ਹੈਗੀ, ਹੁਣ ਤੁਸੀਂ ਇੱਕ ਸੂਟ ਵੀ ਨਹੀਂ ਲਿਆ ਸਕਦੇ ਹੈਗੇ ਕਿ ਮੇਰੇ ਨਾਲ ਤਾਂ ਕਬੀਲਦਾਰੀ ਨਹੀਂ ਹੈਗੀ।
ਚੱਲ ਕੋਈ ਨਾ, ਤੈਨੂੰ ਸੂਟ ਚਾਹੀਦਾ ਸੂਟ ਦਵਾ ਦੂੰ। ਆ ਮਿੱਟੀ ਹੈ ਜਿੰਨੀ ਸਾਰੀ ਅੰਦਰ ਕਰਵਾ ਦੇ ਮੇਰੇ ਨਾਲ ਬਸ, ਨਾਲ ਤੈਨੂੰ ਦੇਸੀ ਘਿਓ ਲਿਆ ਦੂੰਗਾ।
ਨਾ ਲੋੜ ਨਹੀਂ ਹੈਗੀ ਦੇਸੀ ਘਿਓ ਦੀ, ਨਾ ਹੈਗੀ ਮੈਨੂੰ ਸੂਟ ਦੀ ਲੋੜ ਹੈਗੀ ਹੈ। ਤੂੰ ਇੱਥੇ ਕਰ ਲੈ ਕੰਮ, ਸਾਰਾ ਦਿਨ ਉਹਨਾਂ ਮੂਹਰੇ ਗੋਲਾ ਲੱਗ ਰਿਹਾ ਤੂੰ। ਉਹ ਮੌਜਾਂ ਨਾਲ ਫਿਰਦੇ ਨੇ ਕਿ ਉਹਨੂੰ ਸੂਟ ਲਿਆ ਕੇ ਦਊਗਾ, 10 ਲਿਆ ਦੇ ਚਾਹੇ 20 ਲਿਆ ਦੇ।
ਭਾਈ ਆਪ ਦਾ ਕੰਮ ਆ, ਗੋਲਾ ਕਾਹਦਾ ਲੱਗਿਆਗਾ? ਇੱਥੇ ਕੋਈ ਹੋਰ ਹੈਗਾ ਮੇਰਾ ਭਾਈ? ਫੇਰ ਤਾਂ ਹੋਵੇ ਵੀ ਹਾਂ ਵੀ ਉਹ ਐਸ ਕਰੀ ਜਾਂਦਾ ਵੀ ਤੂੰ ਕੰਮ ਕਰੀ ਜਾਂਦਾਗਾ। ਮੈਨੂੰ ਇਹ ਗੱਲ ਦਾ ਜਵਾਬ ਦੇ ਦੇ।
ਮੈਨੂੰ ਨਹੀਂ ਪਤਾ ਹੈਗਾ, ਚੱਕ ਕੇ ਸੁੱਟ ਲੈ ਮਿੱਟੀ, ਲੱਗ ਰਿਹਾ ਕੰਮ।
ਚੱਲ ਤੂੰ ਮਾਂ ਨੂੰ ਕਹਿ ਦੇ ਵੀ ਮੈਨੂੰ ਸੂਟ ਮੈਨੂੰ ਵੀ ਲਿਆ ਦੇ ਜਿੱਥੇ ਆਪ ਲੈ ਕੇ ਆਓ।
ਕਹਿ ਕੇ ਆਈ ਆ, ਉਹ ਕਿਹੜਾ ਮੇਰੀ ਸੁਣਦੀ ਐ?
ਭਈ ਫਿਰ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਸੂਟਾਂ ਬਿਨਾਂ ਕੀ ਵਰਤ ਰੱਖਿਆ ਨਹੀਂ ਜਾਂਦਾ? ਵਰਤੋਂ ਵੀ ਰੱਖਿਆ ਜਾਂਦਾ ਫਿਰ ਜੇ ਰੱਖਣਾ ਹੋਵੇ ਤਾਂ।
ਚੱਲ ਕੋਈ ਨਾ, ਸੂਟ ਬਿਨਾਂ ਤਾਂ ਮੈਂ ਸਾਰ ਲੂੰਗੀ, ਮੈਂ ਤਾਂ ਕਹਿ ਤਾ ਵੀ ਸੂਟ ਬਿਨਾਂ ਤਾਂ ਚੱਲ ਮੈਂ ਸਾਰ ਲੂੰ, ਪਰ ਖਾਦੇ ਬਿਨਾਂ ਕਿੱਥੋਂ ਸਰੂਗਾ? ਮੈਂ ਸਾਰਾ ਦਿਨ ਕਿਵੇਂ ਸਾਰੂੰਗੀ?
ਓਏ ਸਾਰਨ ਨੂੰ ਕੀ ਹੁੰਦਾਗਾ? ਆ ਦੋ ਰੋਟੀਆਂ ਦੇ ਧਰ ਲੈ ਗੁੜ ਦੀ ਡਲੀ। ਪਹਿਲੀ ਗੱਲ ਤਾਂ ਉਹ ਗੱਲ ਫਿਰ ਆਖੇਂਗੀ ਬੋਲਦਾਗਾ, ਫਿਰ ਵਰਤ ਕੀ ਕਰੂਗਾ? ਮਣ ਪੱਕਾ ਤਾਂ ਅੰਨ ਖਾ ਜਾਏਂਗੀ ਤੜਕੇ ਨੂੰ।
ਚੱਲ ਚੰਗਾ, ਮਣ ਪੱਕਾ ਖਾ ਜਾਏਂਗੀ, ਨਾਲ ਦੋ ਮਣ ਪੱਕਾ ਖਾ ਜਾਏਂਗੀ, ਲੋਟ ਨਹੀਂ ਆਉਂਦੇ ਹੈਗੇ।
ਹੱਦ ਆ ਲੈ। ਮੈਨੂੰ ਤੇ ਇਸੇ ਦੀ ਸਮਝ ਨਹੀਂ ਆਉਂਦੀ, ਇਹੀ ਨਹੀਂ ਲੋਟ ਆਉਂਦੀ ਮੈਥੋਂ ਓਏ, ਪਾਈਏ ਪੱਕੀ ਦੀ ਹੈਗੀ ਆ।
ਬੂ ਮੈਂ ਮਰ ਜਾਂ, ਕਿਵੇਂ ਆਉਂਦਾ ਭੁੰਨਣਾ ਤੁਰਿਆ ਡੱਕਿਆ ਆਉਂਦਾਗਾ।
ਐਡੀ
ਸ੍ਰੀ ਅਕਾਲ ਤਾਈ।
ਚੋਦਿਆ ਸਤਿ ਸ੍ਰੀ ਅਕਾਲ ਦਾ।
ਬੇਸੁਰੀ ਜਨਾਨੀ, ਸਤਿ ਸ੍ਰੀ ਅਕਾਲ ਦੇ ਲਾਇਕ ਨਹੀਂ ਹੈਗੀ ਇਹ ਜਨਾਨੀ।
ਹੋਰ ਸਤਿ ਸ੍ਰੀ ਅਕਾਲ ਦੇ ਮੈਂ ਤਾਂ ਕਾਹਨੂੰ ਲਾਇਕ ਆ, ਤੂੰ ਆ ਲਾਇਕ ਰੁੱਝ ਜਾਣਿਆ, ਸ਼ਰਮ ਤਾਂ ਰੱਖੀ ਆ ਤੈਨੇ।
ਤੈਨੂੰ ਕੱਢੀ ਓਏ, ਕੱਢੀ ਬੋਤਲ।
ਆਉਂਦਾ ਕਿਵੇਂ ਡੱਕਿਆ। ਲੈ ਬੂ ਮੈਂ ਮਰ ਜਾ ਨਾ, ਤੈਨੂੰ ਸੂਟ ਨੂੰ ਕਿਹਾ ਸੀ ਕੰਜਰਾ, ਆ ਮੂਤ ਪੀਣ ਨੂੰ ਤੇਰੇ ਕੋਲ ਕਿੱਥੋਂ ਆ ਗਏ ਪੈਸੇ?
ਆ ਬੇਸੁਰੀ ਜਨਾਨੀ ਭੌਂਕੀ ਜਾਂਦੀ ਐ। ਲਿਆ ਲੈ ਸੂਟ ਤੈਨੂੰ ਕੁੱਲ ਲੈ ਕੇ ਦੇ।
ਹੋਰ ਕੌਲਾ ਨਾ ਮੈਂ ਤਾਂ ਤੈਨੂੰ ਬਾਟਾ ਫੜਾ ਦਾਂ ਇੱਥੇ, ਸ਼ਰਮ ਤਾਂ ਰੱਖੀ ਆ ਕਬੀਜ ਨੇ।
ਲਿਆ ਦੇ ਤਾਈ, ਕਿਉਂ ਜਿੱਦੀ ਜਾਂਦੀ ਐ?
ਲਿਆ ਰਹੇ ਜਾਂਦੇ ਹਾਂ ਅਸੀਂ ਮੰਡੀ ਜਾਂਦੇ ਹਾਂ, ਸੇਲ ਚੋਂ ਸੂਟ ਲੈ ਕੇ ਦੇਣਾ ਇਹਨੂੰ ਓਏ।
ਆ ਸੂਟ ਨਾ, ਤੈਨੂੰ ਸ਼ਰਮ ਨਹੀਂ ਆਉਂਦੀ ਵੇ ਜਵਾਕ ਜਿਹਾ ਹੈ, ਤੂੰ ਵੀ ਨਾਲ ਲੱਗ ਰਿਹਾਗਾ।
ਕਦੇ ਕਦਾਈ ਕੀ ਹੁੰਦਾ ਤਾਈ?
ਚੋਦਿਆ ਕਦੇ ਕਦਾਈ ਦਾ
ਮੈਂ ਜੋੜਾ ਮਾਰੂ ਭੌਂਕੀ ਜਾਂਦੇ, ਮੈਂ ਕੀ ਕਹਿਣਾ ਵੀ ਤੂੰ ਕੁੱਲ ਲੈ ਕੇ ਦੇ।
ਲਿਆ ਦੇ ਤਾਈ।
ਕੌਲਾ ਨਾ ਤੈਨੂੰ ਤਾਂ ਕਿਤੇ ਮੈਂ ਤਾਂ ਕੁਛ ਹੋਰ ਫੜਾ ਦਾਂ ਉਰੇ ਕੌਲਾ।
ਹਾਂ,
ਉਹ ਜਿੱਦੀ ਜਾਂਦੀ ਐ ਉਰੇ।
ਲਿਆਉਣੀ ਕਿ ਕੱਢਾ ਰੱਖੜਾ
ਮੈਥੋਂ ਨਹੀਂ ਆਉਂਦਾ ਹੈਗਾ, ਮਰ ਪਰੇ ਹਰਾਮਜ਼ਾਦਾ।
ਭੌਂਕੀ ਜਾਂਦੇ। ਮੈਂ ਤਾਂ ਖਾਊਗੀ
ਬੇਟਾ
ਨਾ ਤੇਰੀ ਰਾਂਦ ਨਹੀਂ ਕੱਢਦੀ, ਤੂੰ ਮਰਿਆ ਨਾ ਰਾਹ ਚ, ਉਰੇ ਆ ਗਿਆ ਡੱਕ ਕੇ।
ਛੱਤਰਾ ਤੇਰੇ ਮੈਂ ਦੇਖ ਲਾ ਲਿਆ।
ਮਾਰੇਂਗਾ ਕਿਵੇਂ? ਮੇਰੇ ਮਾਰ ਕੇ ਦਿਖਾ ਮਾਰੀ ਮੇਰੇ ਹਰਾਮਜ਼ਾਦੇ ਹੈ।
ਉਹ ਬਸ। ਉਹ ਤਾਈ, ਲੈ, ਲੈ, ਇਹ ਵਰਤ ਰੱਖੇ ਕਰਦੇ ਆ ਭਲਾ।
ਇਹਦਾ ਭੌਂਕਦੇ ਆ ਕੁਤੜੀ ਸੇਬ ਖਾਣ ਦੀ ਮਾਰੀ।
ਹੋਰ ਸੇਬ ਖਾਣ ਦੀ ਮਾਰੀ ਤੈਨੂੰ ਤਾਂ ਸ਼ਰਮ ਲਾ ਲਈ ਕਬੀਆ, ਨਾ ਤੈਨੂੰ ਨੂੰਹ ਦੀ ਸ਼ਰਮ ਨਾ ਤੈਨੂੰ ਪੁੱਤ ਦੀ ਸ਼ਰਮ।
ਐ ਕਰ, ਮੈਂ ਲਾਉਣਾ ਪਰ ਉਧਰ ਦੀਲੂ ਕੋਲ ਲੈ ਬਤ ਕੋਲ ਲੈ, ਕੋਲ ਲੈ, ਕੋਲ ਭੌਂਕੀ ਜਾਂਦੀ ਉਹ ਕੋਲ ਮੈਂ ਇਹਨੂੰ ਆਪ ਲਿਆਉਣਾ ਓਏ, ਚੱਕ ਕੇ ਮੈਂ ਆਪ ਲਿਆਉਣਾ ਇਹਨੂੰ, ਲਿਆਉਣ ਦੇ ਸੜੀ ਹੋਈ ਨੂੰ
ਹਾਂ ਕੌਲਾ ਨਾ ਮੈਂ ਤਾਂ ਤੈਨੂੰ ਬਾਟਾ ਫੜਾ ਦਾਂ। ਬਜਾ ਮੁੰਡੇ ਨਿਚਲਾ, ਕੋਈ ਨਹੀਂ ਜਾਣਾ ਹੈਗਾ ਸਾਡੇ ਅੰਦਰ।
ਐ ਵਾ ਫੜਾ।
ਮੈਂ ਲਿਆਉਣਾ ਲਿਆਉਣਾ ਨਹੀਂ ਯਾਰ ਮਾਰੀ ਯਾਰ ਭੌਂਕੀ ਜਾਂਦੀ
ਕਾਹਨੂੰ ਲਿਆ ਤੇ ਆਇਆ ਤੇ ਲਿਆ ਤਾਂ ਆਇਆ, ਨਿਚਲਾ ਬਹਿ ਜਾ ਇੱਥੇ, ਮਰੇਗਾ ਤੂੰ ਹਰਾਮਜ਼ਾਦਿਆ। ਇਹ ਤਾਂ ਐਂ ਮਰੂਗਾ, ਐਂ ਮਰੂਗਾ ਇਹ ਤਾਂ ਕਬੀਜ ਤੜਾਊਗਾ ਲੱਤਾਂ ਬਾਹਾਂ।
ਆ ਤਾਈ, ਕਿਉਂ ਗਾਲਾਂ ਕੱਢੀ ਜਾਂਦੀ ਐ? ਤੂੰ ਲਿਆ ਦੇ, ਤੂੰ
ਯਾਰ ਭੌਂਕੀ
ਹਾਂ ਲਿਆ
ਗਾਲਾਂ ਪਵੇ।
ਜਾਂਦੀ ਦੀਲੂ ਖੜਾ ਕਰ ਓਏ।
ਦੇ ਇਹਨੂੰ, ਫੂਕ ਦਿੰਨੀ ਆ, ਬਿਠਾ ਲੈ ਇੱਥੇ।
ਖੜਾ ਹੋ।
ਜੇ ਮਰ ਗਿਆ ਤੜਾ ਲਿਆ ਕੁਛ ਇੱਥੇ ਸਾਹਮਣਾ ਫਿਰ ਮੈਨੂੰ ਇਹ ਪਊਗਾ।
ਜਾ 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 ਜਾ
ਇਹ ਕੋਈ ਨਹੀਂ ਸਾਂਭਦਾ ਇਹਨੂੰ ਕਬੀਜ ਨੂੰ, ਕਿਵੇਂ ਮਰਦਾ ਫਿਰਦਾ ਦੇਖ।
ਉਹ ਤਾਇਆ ਓਏ।
ਲਿਆ ਰੇ
ਏ
ਓ ਲਿਆ ਰੇ ਮੇਰੀ ਨੂੰ
ਪੱਟ ਤੇ ਡਿੱਗ ਗਿਆ।
ਫੂਕ ਦੇ ਇਹਨੂੰ, ਫੜ ਮਰ ਜਾ ਝੁਲਸਲਾ ਬੇੜਾ ਬੈਠੀ ਵਾਲਾ ਕਿੱਥੇ ਰੋਡਾ ਲੱਗਿਆ, ਕੌਲਾ ਦੇ ਦੇ ਇਹਨੂੰ ਰੁੜ ਜਾਣੇ ਨੂੰ।
ਕੋਲਾ ਕਿੱਥੇ ਆ? ਕੋਲਾ ਲਿਆ ਦੇ। ਭੌਂਕੀ ਜਾਂਦੇ, ਚੁੱਪ ਕਰ।
ਹਾਂ ਨਾ ਮਰਦਾ ਨਾ ਮਗਰੋਂ ਲੈਂਦਾ।
ਪਾਣੀ ਪਾਣੀ ਪਾਣੀ।
ਗਾ
ਪਾਣੀ ਨਾ, ਤੈਨੂੰ ਤਾਂ ਕਿਤੇ ਜਲੂਆ ਫੜਾ ਦਾਂ ਮੈਂ।
ਪਾਣੀ
ਇੱਕ ਗਲਾਸ ਲਿਆ ਦੇ, ਗਲਾਸ ਗਲਾਸ।
ਕਬੀਜ ਨੂੰ।
ਪਾਣੀ।
ਨਾ ਤੈਨੂੰ ਕੀ ਹੋਇਆ ਸੀ? ਰੁੜ ਜਾਣੇ ਪੀਣ ਨੂੰ ਐਡੇ ਕੁ ਨੂੰ, 4 ਫੁੱਟ ਦਾ ਜਵਾਕ ਆ ਤੂੰ ਹੈ, ਸਾਰੇ ਭਾਂਡੇ ਬਣਾਈ ਜਾਂਦਾ ਉਰੇ ਮੇਰੇ।
ਇਹਦਾ ਕਿਉਂ ਮਾਰਦੀ ਆ?
ਤੈਨੂੰ ਲੱਖਣ ਦਾ ਹੈ ਨਹੀਂ ਦਈ ਦੱਸ ਦਾ ਕੰਮ ਕੰਮ ਕਰਨ ਦਾ ਲੱਖਣ
ਹਰਾਮ ਜਾਦਿਆ, ਲੱਖਣ ਨਹੀਂ ਹੈਗਾ ਮੈਨੂੰ ਨਾਲੇ ਹੋਰ।
ਮੈਂ
ਨਹੀਂ ਤੈਨੂੰ।
ਕਬੀਜ, ਸਾਰੇ ਭਾਂਡੇ ਬਣਾ ਤੇ ਸਾਡੇ।
ਖੌਂਸੜੇ ਖਾਊਗੀ ਇਹ। ਨੀਰੂ,
ਵੀ ਤੂੰ ਲਿਆ ਦੇ ਜੋ ਕਦੋਂ ਦੇ ਮੰਗੇ ਨੇ।
ਨਾ ਤੁਸੀਂ ਰੀਸਾਂ ਕਾਹਨੂੰ ਲਾਉਂਦੇ ਹੋ ਕੰਜਰਾ?
ਬਾਹਰ ਚੁੱਪ ਕਰ।
ਆ
ਚੁੱਪ ਕਰਨ ਨਾਲੇ ਹੋਰ।
ਨੀਰੂ, ਪਾ ਬੇਟਾ, ਪਾ ਕੌਲੇ, ਕੌਲੇ ਚ ਪਾ, ਵੱਡਾ ਪਾ ਮੇਰਾ ਕੌਲੇ।
ਭਾਈ ਇਹਦੇ ਬਾਵਾ
ਉਹ ਤਾਂ ਮਰੇ ਜਾਵੇ, ਮੈਂ ਤਾਂ ਕਹਿੰਦੀ ਆ ਕਬੀਜ, ਇਹਦਾ ਤਾਂ ਹੋ ਜਾ ਨਾਸ ਇਹਦਾ ਤਾਂ।
ਦੇਖ।
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਹਾਂ।
ਹਾਂ, ਤੈਨੂੰ ਲਹੂ ਪੀਤਾ ਇਹਨਾਂ ਨੇ। ਆ ਜਾਣ ਦੇ ਮੁੰਡੇ ਨੂੰ ਤੇਰੇ ਮੈਂ ਲਵਾਉਂ ਛਿੱਤਰ।
ਸੂਟ ਲਿਆ ਦੇ ਨਾ, ਰਹਿ ਗਿਆ ਸੂਟ ਵਾਲੀ ਤੇਰੀ।
ਆ ਜਾਣ ਦੇ ਮੁੰਡੇ ਨੂੰ ਘਰੇ।
ਸੂਟ ਲਿਆ ਦੇ। ਆ ਜਾਂਦੇ ਮੁੰਡੇ ਨੂੰ, ਮੁੰਡਾ ਜੱਜ ਲੱਗਿਆ ਮੇਰੇ ਤੇ, ਭੌਂਕੀ ਜਾਂਦੀ ਹੈ। ਓਏ ਵਗ ਜਾ ਅੰਦਰ, ਅੰਦਰ ਵਗ ਜਾ ਅੰਦਰ, ਭੌਂਕੀ ਆ।
ਮਰ ਜਾ ਕਿਸੇ ਪਾਸੇ, ਨਿਕਲ ਜਾ ਕਬੀਆ, ਨਹੀਂ ਤੇਰੇ ਲੱਤਾਂ ਤੋੜੂ ਆ ਕੇ ਉਹ।
ਨੀਰੂ, ਪਾਣੀ ਨੀ ਪਵਾਦਾ ਕੰਜਰੀ ਨੇ ਪਾਣੀ। ਨੀਲੂ, ਨੀਲੂ, ਚੱਲ ਪੀ।
ਓਏ ਤਾਇਆ, ਪਾਣੀ ਦਾ ਪਾ ਲੈ।
ਦੇ ਪਾਣੀ ਦੀ
ਓਏ ਫੂਕ ਜੂ ਜਿਹੜਾ ਹੈਗਾ ਮਾੜਾ ਜਿਹਾ ਰਹਿੰਦਾ ਕੁਛ ਕੁ ਪਰਸੈਂਟ ਤੇਰਾ।
ਦੇ ਦੋਏ ਨੀਲੂ ਕੋ ਸੋ
ਐ ਐ ਕਰ, ਟੈਸ ਟੈਸ ਕਰ ਦੇ ਟੈਸ। ਓਏ ਡੋਲੇਗਾ ਆ ਜਿਹੜੀ ਘੁੱਟ ਹੈਗੀ ਐ।
ਚਲ।
ਨਾ ਸ਼ਰਮ ਤਾਂ ਨਹੀਂ ਹੋਈ ਤੁਹਾਨੂੰ? ਉਹ ਤੂੰ ਤਾਂ ਬਾਪੂ ਕਿਉਂ ਇਹ ਤੇ ਉਮਰ ਹੈ ਕੋਈ ਤੇਰੀ? ਕੋਈ ਆਪਦੇ ਹਾਣ ਪ੍ਰਵਾਨ ਨਾਲ ਦਾਰੂ ਪੀ ਲਾ।
ਏ
ਚਾਰ ਪਰਵਾਨ ਨੂੰ ਕਹਿੰਦੇ ਘਰ ਲਈ ਲੱਗਿਆ ਤੇ ਭੌਂਕਿਆ।
ਆ
ਚੱਲ ਪਰ ਪਹਿਲਾਂ ਉਹ ਆ ਗਈ।
ਪਤਾ ਵੀ ਮਾਂ ਲਾਂਭਾ ਦੇ ਕੇ ਆਂਦੀ ਆਪਣੇ ਘਰੇ ਆ ਕੇ।
ਯਾਰ ਨਾ ਬਦੇ ਤਾਂ ਓਏ।
ਵੀ ਹੋਰ ਹੁਣ ਦਾਰੂ ਪਿਆ ਕੇ ਘਰੇ ਆ ਕੇ ਕਲੇਸ਼ ਕਰਦਾ ਇਹ।
ਯਾਰ ਵੇਖਦਾ ਪੀਂਦਾ, ਪਹਿਲੇ ਦਿਨੋਂ ਪੀਂਦਾ ਇਹ।
ਵੇ ਗੱਪ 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 ਮਾਰਦਾ ਤਾਂ ਸਾਡੇ ਘਰ ਤਾਂ ਪਤੀ ਨਹੀਂ ਹੈਗਾ ਕਿਸੇ ਨੂੰ। ਹਾਂ ਹਾਂ ਹਾਂ।
ਭੌਂਕਦਾ ਬੇਜ਼ੂਰਾ ਭੌਂਕਦਾ। ਹਾਂ, ਹੁਣ ਬਰੀ ਜਾਂਦਾ ਬੇਟੇ ਦੀ ਨੂੰ ਭੌਂਕੀ ਜਾਂਦਾ ਦੂ ਗੇਟ ਲੈ ਕੇ ਆ ਤੇ ਬੂਰੀ ਓਏ
ਨਹੀਂ ਮਾਰਦਾ ਤਾਂ।
ਤੇਰਾ ਸਾਰੇ ਪਿੰਡ 'ਚ ਪਤਾ ਹੈਗਾ ਵੀ ਦਾਰੂ ਪੀਂਦਾ।
ਬੂਰੀ। ਸਾਡਾ ਤਾਂ ਪਤਾ ਓਏ, ਤੂੰ ਕੀ ਲੈਣਾ?
ਏ ਪਿਛਲਾ ਮੈਂ ਅੱਜ ਅੱਜ ਤਾਏ ਨੇ ਪਈ ਹੈ ਤਾਏ ਨੇ।
ਸਾਡਾ ਤਾਂ ਪਤਾ। ਹਾਂ,
ਕਿਉਂ ਕਹਿਤਾ ਨਾ ਤਾਈ ਨੇ ਪਈ ਆ, ਕਹਿਤਾ ਨਾ।
ਬਸ ਜ਼ਾਹਿਰ ਵਾਲਾ ਪਿਓ ਐਸਾ ਓਏ, ਕਦੇ ਤਾਂ ਤੂੰ ਉਹਨੂੰ ਕਹਿ, ਉਹਨੂੰ
ਓ ਬਾਪੂ ਇਹਦੀ ਮਾਂ ਵੀ ਲਾਂਭਾ ਲੈ ਕੇ ਆਉਂਦੀ ਐ, ਇਹਨੂੰ ਘਰੇ ਤੋਰ ਦੇ ਜਾਂ ਵਗ ਜਾ ਵੀ ਆਪਦੇ ਘਰੇ।
ਕੋਈ ਕਹਿੰਦਾ ਕੋਈ ਮਾਰਾ ਦਾ ਸਭ ਮੇਰਾ ਸਾਲ ਕਰਿਆ ਤੂੰ ਪੈਗਸੂਲ ਕਰਦਾ ਓਏ, ਮੈਨੂੰ ਬਾਹਰੋਂ ਪਤਾ ਲੱਗਿਆ ਪੈਗਸੂਲ ਕਰਦਾ ਤੂੰ।
ਨਾ ਨਾ ਦੇ ਯਾਰ।
ਹਾਂ
ਲਾਲ ਜਿਹੇ ਖਾਂਦਾ ਲਾਲ ਜਿਹੇ
ਖਾਦਾ ਪੈਪ
ਉਹ ਤੂੰ ਬਹਿ ਜਾ, ਉਹ ਕਿਉਂ ਹੀ ਬਦਨਾਮ ਕਰੀ ਜਾਂਦਾਗਾ?
ਸਟਿੰਗ ਦੇ ਪਿੰਡਾ ਖੋਲ ਖੋਲ ਕੇ
ਮੈਂ ਤਾਂ ਪੀਣਾ ਜਰਾ ਆਪਦੇ ਘਰੇ ਤਾਂ ਪੀਣਾ, ਤੂੰ ਕਿਉਂ ਸਾਡੇ ਘਰੇ ਆ ਕੇ ਪੀਣਾ ਦਾਰੂ ਵੀ?
ਇਹ ਤਾਂ ਕਰੇ ਮੇਰੇ ਛੱਡਣਾ ਆਇਆ ਹੈ।
ਸੰਗਰੇਸ਼ਟਰ ਖਾਣਾ ਸੰਗਰੇਸ਼ਟਰ।
ਹਾਂ, ਉਹ ਕੀ ਹੈ?
ਮੈਂ ਤਾਂ ਖਾਨਾ, ਦੱਸ ਤੂੰ ਦੱਸ ਕੀ ਕਰਨਾ ਮੈਨੂੰ?
ਫਿਰ ਮੈਂ ਵੀ ਪੀਣਾ ਰੂੜੀ ਦਾ ਮੈਂ
ਮੈਂ ਆਪਦੇ ਘਰੇ ਜਾ ਕੇ ਪੀ ਲਾ, ਮਰ ਲਾ, ਪੀ ਲਾ ਮੂੰਹ ਦਾ ਆਪਦੇ ਘਰੇ ਜਾ ਕੇ।
ਯੈਸ ਮੇਰੇ
ਮਨ ਨਾਲ ਬੋਤਲ ਤਾਂ ਇਹਨੇ ਲੈਂਦੀ ਤੇ ਵਿਆਹ ਲੈ ਚੱਕ ਕੇ
ਯੈਸ
ਚੱਕ ਕੇ ਲੈਂਦੀ, ਇਹੀ ਕੁਛ ਕਰੋਗੇ, ਚੋਰੀਆਂ ਚੱਕ ਚੱਕ ਲਿਆਉਂਗੇ।
ਬੜਾ ਯਾਰ ਇਹ
ਚੋਰੀ ਕਿਹਨੇ ਰਾਹਦਾਰੀ ਦਿੱਤੀ ਹੈ, ਰਾਹਦਾਰੀ ਦਿੱਤੀ ਹੈ ਉਹਨਾਂ ਨੇ।
ਆ ਮਰੇ ਨਾ ਪਕਾਈ ਹੋਰੇ ਪਕਾਈ।
ਜਾ ਲੂੜ ਲੈ ਗਿਆ ਓਏ, ਲੂੜ ਲੂੜ ਲਿਆ, ਲੈ ਗੱਡਰਾ ਲਿਆ ਚੀਰ ਕੇ।
ਇੱਕ ਹੋਰ ਪਾ ਲਾ।
ਸ਼ਰਮ ਤਾਂ ਨਹੀਂ ਆਉਂਦੀ।
ਪਾ ਬੇਟਾ, ਕੌਲੇ ਚ ਪਾ।
ਆ
ਮੈਂ ਦੱਸ ਕੇ ਆਉਣਾ ਉਹਦੇ ਪਿਓ ਨੂੰ।
ਅਰੇ ਬਈ ਮੇਰਾ ਸਾਲਾ।
ਮਰੇ ਨਾ ਬਏ।
ਨਾ ਫੇਰ ਕਹਿੰਦੇ ਕਿ ਆਪਦੇ ਪਿਓ ਨੂੰ ਕੁੱਟਦਾ। ਆਹ ਕਰਤੂਤਾਂ ਕਰਕੇ ਕੁੱਟ ਖਾਂਦੇ ਹੋ ਵੀ ਤੁਸੀਂ, ਆਹ ਕਰਤੂਤਾਂ ਕਰਕੇ। ਮੈਂ ਤੈਨੂੰ ਕੁਛ ਕਿਹਾਗਾ? ਬਿਨਾਂ ਗੱਲ ਤੋਂ ਮਾਰਿਆ ਮੇਰੇ ਆਹ ਸੜੇ ਬੰਦੇ ਸਾਹਮਣੇ।
ਤੂੰ ਥੋੜੀ ਕੁੱਟਣਾਗਾ, ਸਿਗਨੇਚਰ ਕਟਵਾਉਂਦੇ ਨੇ, ਸਿਗਨੇਚਰ।
ਬਾਬਾ ਕੀ ਹੈ, ਇਹਨੂੰ ਕੋਈ ਕਈ ਮਾਰਾ ਜਗਾ ਮੇਰੇ ਯਾਰ ਨੂੰ, ਨੀਲੂ।
ਆ ਲਾਲ ਲਾਲ ਚਿੱਟੇ ਖੰਡਰ, ਲਾਲ ਚਿੱਟੇ।
ਨੀਲੂ। ਨੀਲੂ ਪਾ ਬੇਟਾ, ਇਹ ਜੋ ਪਾ ਬੇਟਾ।
ਆ ਸੀ।
ਆ, ਪਾ।
ਕੰਚ ਦੇ ਗਲਾਸ ਚ ਸਵਾਦ ਆਊਗਾ।
ਰਹਿ ਕੱਚ ਦੇ ਚ ਪੈਂਦੀ ਨਹੀਂ, ਥੋੜੀ ਪੈਂਦੀ, ਕੌਲੇ ਚ ਪਾ।
ਦੇਖ।
ਹੋਰ ਪਾ ਦੇ।
ਲੈ।
ਪਾ ਦੇ, ਪਾ ਦੇ।
ਲੈ।
ਤੂੰ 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 ਪਾ ਲਾ, ਤੂੰ ਪਾ ਬੇਟਾ।
ਆ ਬਹੁਤ ਹੈ।
ਪਾਏ ਆ, ਪਾ ਦੇ ਪਾ ਦੇ।
ਕੰਚ ਦਾ ਗਲਾਸ ਮੰਗਾ ਲੈ।
ਕੱਚ ਦਾ ਇਹ ਵੀ ਕੰਜਰੀ ਪਤਾ ਨਹੀਂ ਕਿੱਥੇ ਧਰੇ ਨੇ, ਕਿਚਨ ਚ ਧਰੇ ਨੇ, ਕਿਚਨ ਚ ਪਈ ਹੁਣੇ ਚੱਕ ਲਿਆ ਬੇਟਾ, ਲਿਆ ਜੇ ਉਹ ਚ ਪੀਣੀ ਲਿਆ।
ਲਿਆ ਕੰਚ ਦੇ ਜਿਵੇਂ ਆ।
ਕਿਹਦਾ ਕੱਚ ਦੇ ਚ ਲਿਆ ਕੇ ਕੱਚ ਦੇ ਚ ਇੱਧਰ ਕੱਚ ਦੇ ਚ ਪਏ,
ਇੱਧਰ ਆ, ਕਿ ਇੱਧਰ ਆ? ਉਹ ਤਾਇਆ।
ਕੱਚ ਦੇ ਚ ਪਏ, ਕੱਚ ਰਸੋਈ ਚ ਪਿਆ ਕੋਈ।
ਕੁੱਟੂਗੀ ਆ ਕੇ, ਦੋਵਾਂ ਨੂੰ ਕੁੱਟੂਗੀ।
ਕੀ ਹੋ ਗਿਆ ਓਏ?
ਸਾਰੀ ਡੋਲਤੀ।
ਕੀਰੇ ਡੋਲਤੀ ਹੈ ਕੰਜਰੀਆ, ਕਿੱਥੇ ਡੋਲਤੀ ਤਾਂ?
ਇਹ ਚਲਾ ਬਾਜਾ, ਦੋਵਾਂ ਨੂੰ ਕੁੱਟੂਗੀ ਆਪਾਂ ਨੂੰ।
ਕਿੱਥੇ ਕਿੱਥੇ ਕੀ ਤੂੰ ਤਾਂ ਅੱਗੇ ਡੋਲਤੀ ਹੋਏ।
ਗਲਾਸ ਲਿਆਉਣਾ, ਗਲਾਸ। ਆ ਜਾ।
ਲਿਆ ਹੋਰ ਲਿਆ ਗਲਾਸ ਤੇ ਹੋਰ ਪਾ ਲੈ, ਢੋਲੀ ਚ ਪਈ ਆ। ਓ ਕੰਜਰਾ ਕਿੱਧਰ ਮਰ ਗਿਆ ਕੁਕੜਾ? ਉਹ ਕੁਕੜਾ ਸੁਣਦਾ ਨਹੀਂ ਉਹ ਮੇਰੇ ਕਿਆ। ਓ ਕੁਕੜਾ ਇਹ ਸਾਲੇ ਕਿੱਧਰ ਮਰ ਗਏ ਮੇਰੇ ਇੱਥੇ ਇੱਥੇ ਕੁਕੜਾ ਕਿੱਧਰ? ਨੀਨੂ, ਨੀਨੂ।
ਬੂ ਮੈਂ ਮਰ ਜਾ, ਆ ਕਬੀਜ ਦੇਖ ਲਾ, ਉਰੇ ਡਿੱਗਿਆ ਪਿਆ ਰਸੋਈ ਚ ਤੇ ਭੁੰਨਣ ਜੋਗ ਰਿਆ। ਖੜਾ ਹੋ ਵੇ ਕੰਜਰਾ, ਉੱਠ ਖੜ, ਮੈਥੋਂ ਤਾਂ ਠਾਇਆ ਵੀ ਨਹੀਂ ਜਾਂਦਾ ਕਬੀਜ ਇਹ।
ਓਏ,
ਖੜਾ ਹੋ ਮਰ ਜਾਣਿਆ, ਉੱਠ। ਕਿੱਥੇ ਵੜ ਕੇ ਪਿਆ ਹੈਗਾ ਉਰੇ ਸਾਡੇ ਘਰੇ?
ਹੁਣ
ਨਾ ਮਰ ਜਾ, ਆਪਦੇ ਘਰੇ ਨਿਕਲ ਜਾ, ਇੱਕੋ ਬਾਹਰ ਲੱਗ ਰਿਹਾ ਰਿੰਗਣ। ਨਾ ਨਿਕਲ ਇੱਥੋਂ, ਦਫਾ ਹੋ। ਪੁੱਤ ਆਈ ਵੇ ਕੁੱਕੜ, ਇਹਦੀ ਰਾਂਦ ਕੱਟ ਕੇ ਆਈ ਬਾਹਰ, ਛੱਡ ਕੇ ਆਈ ਆ ਤਾਂ ਮੈਥੋਂ ਤਾਂ ਠਾਇਆ ਵੀ ਨਹੀਂ ਜਾਂਦਾ ਹੈਗਾ, ਝੋਟੇ ਵਰਗਾ ਊਂ ਪਿਆ।
ਉੱਠ ਬੈਠਾ। ਉਹ ਤੇਰਾ ਭਲਾ ਹੋ ਜੇ। ਨਾਲੇ ਕਿਹਾ ਸੀ ਵੀ ਤਾਇਆ ਖੜਾ ਹੋ ਜਾ ਯਾਰ।
ਇੱਕ ਆਹ ਲੱਗ ਰਿਹਾ, ਦੇਖ ਲੈ। ਇੱਥੇ ਮਰ ਜਾ, ਪੈ ਜਾ, ਤੂੰ ਕਿੱਥੇ ਮਰੇਗਾ?
ਓਏ ਛੱਡ ਦੇ ਮਾਂ ਇਹਨੂੰ।
ਤੂੰ ਕਿੱਥੇ ਮਰੇਗਾ? ਤੇਰੀ ਕਿੱਥੋਂ ਰਾਂਦ ਕਟੂਗੀ ਹੁਣ?
ਮੈਂ ਛੱਡ ਕੇ ਆਊ ਇਹਨੂੰ ਓਏ। ਤੂੰ ਭੜਕੀ ਜਾਂਦੀ ਹੈ ਤੂੰ।
ਇੱਥੇ ਮਰ ਜਾ ਤੂੰ ਤਾਂ, ਕਿਤੇ ਹੋਰ ਨਾ ਛੱਡ ਕੇ ਆ ਜਾ ਇਹਨੂੰ।
ਮੈਂ ਛੱਡ ਕੇ ਆਊਗਾ, ਮੈਂ ਛੱਡ ਕੇ ਆਊ ਉਹਨੂੰ, ਮੈਂ ਛੱਡ ਕੇ।
ਮਰ ਜਾਣਿਆ, ਮਰ ਜਾ ਤੂੰ ਤਾਂ ਕਿਤੇ ਆਪਦੇ ਆਪ ਤਾਂ ਤੇਥੋਂ ਸਾਂਭਿਆ ਨਹੀਂ ਜਾਂਦਾ ਹੈਗਾ।
ਨੀਲੂ
ਹੋਰ ਰਹਿ ਜੀ ਉਹਦੇ ਬਿਨਾਂ ਤਾਂ ਕਿਤੇ ਸੁੱਤਾ ਮੈਂ ਤਾਂ ਕਹਿਣੀ ਆ।
ਤੇ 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 ਤੇ
ਸਰੀਰ ਕੱਟ ਜਾ ਰਾਂਦ ਤੇਰੀ। ਖੜਾ ਮਰ ਜਾ ਇੱਥੇ ਕਬੀਜ।
ਜੱਸੀ ਕੁੜੇ, ਕੋਈ ਕੰਮ ਕਰ ਲੈਂਦੀ ਉੱਠ ਕੇ।
ਮਾਂ, ਸਾਰੇ ਤਾਂ ਕੰਮ ਕਰਤੇ।
ਕਿਹੜੇ ਕਰੇ ਨੇ ਕੁੜੇ? ਉਹ ਧੁੱਪੇ ਭਾਂਡੇ ਪਏ ਨੇ, ਦੇਖ ਲੈ।
ਉਹ ਤਾਂ ਭਾਂਡੇ ਦੋ ਕੁ ਨੇ ਮੰਮੀ, ਕੋਈ ਨਾ, ਉਹ ਧੁੱਪ ਹੈਗੀ ਹਲੇ, ਫੇਰ ਮਾਂਜ ਦੂੰਗੀ।
ਨੀ ਭੈਣੇ, ਘਰੇ ਹੋ?
ਹਾਂ, ਇਹ ਲਵਪ੍ਰੀਤ।
ਆ ਕਿਵੇਂ ਆਉਂਦੀ ਹੈ ਤੁਰੀ ਅੱਜ ਉਰੇ?
ਕਿ ਫਿਰ ਕੀ ਹੋ ਗਿਆ?
ਕੀ ਗੱਲ ਚਾਚੀ, ਆ ਨਹੀਂ ਸਕਦੀ? ਕਿਵੇਂ ਐ?
ਲੈ ਕੁੜੇ, ਸੁਣ ਗਿਆ ਤੈਨੂੰ।
ਕਿਵੇਂ ਲਵਪ੍ਰੀਤ?
ਠੀਕ ਠਾਕ, ਵਧੀਆ, ਤੁਸੀਂ ਦੱਸੋ?
ਵਧੀਆ ਹੈ।
ਵਧੀਆ, ਠੀਕ ਆ ਭਾਈ।
ਚੱਲ।
ਮੈਂ ਕੁੜੇ ਚੂੜੀਆਂ ਪਵਾ ਵੀ ਲਈਆਂ ਤਾਂ।
ਉਹ ਤਾਂ ਤੂੰ ਹਾਂ, ਚੂੜੀਆਂ ਤਾਂ ਮੈਂ ਪਵਾ ਲੀਆਂ ਤੀ। ਤੂੰ ਮਹਾਂ ਤੜਕੀ ਕਹਿੰਦੀ ਤੀ ਕਿ ਸਾਡੇ ਆਉਂਦੀ ਨੀ, ਮੈਂ ਕਿਹਾ ਚੱਲ ਗੇੜਾ ਮਾਰਿਆ ਮਾਂ।
ਕਿੰਨੀਆਂ ਸੋਹਣੀਆਂ ਨੇ ਨਾ ਮਾਂ। ਲੈ ਵਧੀਆ ਫਿਰ ਆ ਗਈ, ਚੱਲ ਵਧੀਆ, ਮਾਨ ਤਾਂ ਰੱਖਤਾ ਮੇਰਾ, ਮੇਰੇ ਕਹੇ ਤੋਂ ਤਾਂ ਆ ਗਈ ਤੂੰ।
ਹੋਰ ਪਹਿਲਾਂ ਤਾਂ ਮੈਂ ਦੁਪਹਿਰੇ ਦੁਪਹਿਰੇ ਸੌਂ ਗਈ ਬੜੀਏ।
ਅੱਛਾ।
ਮਹਾ ਹੁਣ ਠੰਡਾ ਜਿਹਾ ਹੋ ਗਿਆ, ਵਧੀਆ ਟਾਈਮ ਜਾ, ਮੈਂ ਕਿਹਾ ਚੱਲ ਜਾ ਆਵਾਂ, 2 ਮਿੰਟ ਗੇੜਾ ਮਾਰਿਆ।
ਚੱਲ ਵਧੀਆ ਕੀਤਾ।
ਇਹ ਤਾਂ ਮੈਂ ਮੱਥਾ ਟੇਕਣ ਗਈ ਤੀ ਗੱਲ।
ਅੱਛਾ।
ਹਾਂ, ਮਾਤਾ ਦੇ।
ਅੱਛਾ ਅੱਛਾ।
ਉੱਥੇ ਤੈਨੂੰ ਪਤਾ ਹੈ ਫਿਰ ਰਿਵਾਜ ਹੁੰਦੇ, ਚੂੜੀਆਂ ਚੜਾ ਕੇ ਆਉਣੀਆਂ ਹੁੰਦੀਆਂ ਨੇ।
ਚੂੜੀਆਂ ਚੜਾਉਂਦੇ ਹੁੰਦੇ ਨੇਗੇ।
ਬੜੀਆਂ ਤੇ।
ਹਾਂ।
ਅੱਛਾ।
ਅੱਛਾ।
ਤਾਂ ਕਰਕੇ ਫਿਰ ਮੈਂ ਚੂੜੀਆਂ ਨਾ
ਕਿਤੇ ਵਰਤਾਂ ਕਰਕੇ।
ਮਾਂ ਬਲਾਈ ਸੋਹਣੀਆਂ ਨੇ।
ਵਰਤਾਂ ਕਰਕੇ ਤਾਂ ਭੈਣੇ ਮੈਂ ਚੂੜਾ ਪਾਉਂਗੀ ਵੱਡਾ।
ਅੱਛਾ।
ਮਾਂ, ਮੇਰੇ ਵਾਸਤੇ ਚੂੜੀਆਂ ਲੈ ਦੀ, ਵਰਤਾਂ ਨੂੰ ਪਾ ਲੂੰਗੀ।
ਨਹੀਂ, ਪਈਆਂ ਤਾਂ ਹੈਗੀਆਂ ਨੇ ਤੇਰੇ ਕੋਲੇ ਕੁੜੇ, ਉਹੀ ਕਰੀ ਜਾਂਦੀ ਰਹਿਣੀ ਆ ਤੂੰ ਤਾਂ, ਹਰੇਕ ਚੀਜ਼ ਦੇਖ ਕੇ ਮੰਗ ਲੈਨੀ ਆ ਅਗਲੇ ਤੋਂ।
ਕਿੱਥੇ ਨੇ ਮਾਂ, ਉਹ ਤਾਂ ਪੁਰਾਣੀਆਂ ਹੋਈਆਂ ਨੇ, ਫਿੱਟੀਆਂ ਪਈਆਂ ਨੇ।
ਨੀ ਭੈਣੇ, ਤੂੰ ਗਰਦਾਰੀ ਕਿਉਂ ਚੜਾ ਲਈ? 50 ਰੁਪਏ ਦਰਜਨ ਦਿੰਦੇ ਨੇ। ਇੰਨੀ ਇੰਨੀ ਸੋਹਣੀ ਚੂੜੀ।
ਨਾ ਕੁੜੇ, 50 ਰੁਪਈਏ ਹੋਈ ਕਿਤੇ ਹੋਰ ਕੰਮ ਆਉਣਗੇ ਤੇ 50 ਕਾਹਦੇ ਆਉਂਦੇ ਨੇਗੇ? ਨਾਲੇ ਇਹਨਾਂ ਦੀ ਕਿਉਂ ਰੀਸ ਕਰਾਂਗੇ ਆਪਾਂ? ਇਹ ਤਾਂ ਤਕੜੇ ਲੋਕ ਨੇ, ਆਪਾਂ ਗਰੀਬ ਆ।
ਲੈ ਤਾਕੜੇ ਨੂੰ 50 ਰੁਪਏ ਨਾਲ, ਮੇਰੀ ਗੱਲ ਸੁਣ ਚਾਚੀ, ਗੁੱਸਾ ਕਰੀ ਗਿੱਲਾ ਕਰੀ, ਤੁਹਾਡੇ ਕਿਹੜੀ ਚੀਜ਼ ਦਾ ਘੱਟ ਹੈਗਾ, ਮੈਨੂੰ ਇਹ ਦੱਸ।
ਨਹੀਂ ਵੀਰ, ਉਹੀ ਲੱਗਦਾ ਜੇ ਅੱਜ ਤੋਂ ਮੁੱਠੀ ਮੀਚਾਂਗੇ ਫੇਰ ਕੁਝ ਬਣੂਗਾ।
ਕੰਜੂਸ ਹੋਊ ਹੀ ਕੰਜੂਸ ਹੋ, ਜੇ ਨੂੰਹ ਧੀ ਦੇ ਸ਼ੌਂਕ ਨਾ ਪੂਰੇ ਕਰੇ ਕੀ ਫਿਰ ਮੁੱਠੀ ਮਿਚਣ ਦਾ ਫਾਇਦਾ?
ਸ਼ੌਂਕਾਂ ਨੂੰ ਕੀ ਹੈਗਾ, ਹੁਣ ਅਸੀਂ ਅੱਗੇ ਸ਼ੌਂਕ ਪੂਰੇ ਕਰਦੇ, ਮੈਂ ਤਾਂ ਕੋਈ ਨਹੀਂ ਪਵਾਈਆਂ ਚੂੜੀਆਂ।
ਨਹੀਂ, ਤੁਹਾਡੀ ਤਾਂ ਉਮਰ ਲੰਘ ਗਈ ਫਿਰ ਸਾਰੀ, ਐਵੇਂ ਦੇਖ ਲੋ, ਤੁਹਾਡੀ ਤਾਂ ਸਾਰੀ ਲੰਘ ਗਈ, ਹੁਣ ਇਹਨਾਂ ਤਾਂ ਹਜੇ ਸਾਰੀ ਪਈ ਆ ਵਿਚਾਰੀਆਂ ਦੀ।
ਮੈਨੂੰ ਤਾਂ ਕਦੇ ਚੂੜੀਆਂ ਵੀ ਨਹੀਂ ਦੇਖੀਆਂ ਹੈਗੀਆਂ, ਉਹ ਹੈਗੀਆਂ ਨੇ ਪੁਰਾਣੀਆਂ ਨੇ, ਰੰਗ ਫਿੱਟਿਆ ਪਿਆ, ਉਹ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ ਲਾਪੀ ਘਰੇ ਪਾਈਆਂ।
ਚੂੜਾ ਪਿਆ ਤੇਰੇ ਵਿਆਹ ਵਾਲਾ, ਉਹ ਪਾ ਲਈ।
ਵਿਆਹ ਵਾਲਾ ਚੂੜਾ ਐ ਘਰੇ ਪਾਉਂਦੇ ਹੁੰਦੇ ਨੇ?
ਲਾਹੌਰ।
ਉਹ ਖਰਾਬ ਹੋ ਜਾਊਗਾ ਮਾਂ।
ਕੁਛ ਨਹੀਂ ਹੁੰਦਾ ਹੈਗਾ ਖਰਾਬ, ਬਿਹਾਰ ਤਿਹਾਰ ਤੇ ਤਾਂ ਕੁਛ ਨਹੀਂ ਖਰਾਬ ਹੁੰਦਾ ਹੈਗਾ।
ਨਾਲੇ ਤੂੰ ਕਹਿੰਦੀ ਸੀ ਮੈਨੂੰ ਸੂਟ ਵੀ ਨੀ ਲਿਆ ਕੇ ਦਿੰਦੀ ਹੈ ਚਾਚੀ ਐਤਕੀ।
ਲੈ ਸੂਟ ਤਾਂ ਮੈਨੂੰ ਨਹੀਂ ਲੈ ਕੇ ਦਿੰਦਾ ਕੋਈ, ਮੈਂ ਇਹਨੂੰ ਕਿੱਥੋਂ ਲੈ ਕੇ ਦੇ ਦਾਂ, ਦੱਸ।
ਨਾ ਭੈਣੇ, ਸੂਟ ਤਾਂ ਇਹਦਾ ਹੱਕ ਬਣਦਾ ਦਵਾਉਣ ਦਾ ਤੁਹਾਨੂੰ, ਬਾਕੀ ਤੁਹਾਡੀ ਮਰਜ਼ੀ ਹੈ। ਚੱਲ।
ਕੋਈ ਮੈਨੂੰ ਨਹੀਂ ਲੈ ਕੇ ਦਿੰਦਾ, ਫਿਰ ਮੈਂ ਕਿੱਥੋਂ ਲੈ ਕੇ
ਫੇਰ ਕਹਿ ਦਿੰਨੀ ਹੈ ਚਾਚੀ, ਤੂੰ ਤਾਂ ਸਾਰੀ ਉਮਰ ਲੰਘਾ ਲਈ ਆਪਦੀ, ਤੂੰ ਸੋਨੇ ਦੇ ਪਾਈ ਬੈਠੀ ਐ, ਇਹਦੇ ਕੰਨ ਸੁੰਨੇ ਨੇ, ਦੇਖ ਲੈ।
ਲੈ ਕੁੜੇ, ਸੋਨੇ ਦੇ ਫਿਰ ਇਹਨੂੰ ਆਹ ਕਰਾ ਕੇ ਤਾਂ ਦਿੱਤੇ ਨੇਗੇ ਟੌਪਸ, ਕੀ ਸੋਹਣੇ ਨੇ, ਦੇਖ ਲਾ, ਇਹ ਕੀ ਮਾੜੇ ਨੇ?
ਮੁੱਲ ਦੇ ਨੇ, ਇਹਨਾਂ ਦਾ ਬੜਾ ਉਹ ਹੈ ਮੁੱਲ ਦੇ 10 ਰੁਪਏ ਦੇ ਟੌਪਸ ਆ ਜਾਂਦੇ।
ਉਹੀ ਇੱਕ ਟੌਪਸ ਨੇ ਮੇਰੇ ਕੋਲੇ, ਛੋਟੇ ਛੋਟੇ ਨੇਗੇ, ਜਦੋਂ ਕਿਤੇ ਰਿਸ਼ਤੇਦਾਰੀ ਚ ਜਾਨੀ ਆਗੀ ਉਦੋਂ ਪਾਉਣੀ ਆ, ਫਿਰ ਹੁਣ ਘਰੇ ਤਾਂ ਨਹੀਂ ਲਾਉਣੇ ਹੈਗੇ।
ਨਾ ਭੈਣੇ, ਇਹ ਤਾਂ ਕੋਈ ਨਹੀਂ ਸ਼ੌਂਕ ਆਪਣੇ ਤੋਂ ਤਾਂ ਕੋਈ ਨਹੀਂ ਭੈਣੇ ਸ਼ੌਂਕ ਮਾਰੇ ਜਾਂਦੇ ਹੈਗੇ ਮਨ ਚ, ਸ਼ੌਂਕ ਤਾਂ ਪੂਰੇ ਕਰਨੀ ਨਹੀਂ, ਦੁਨੀਆ ਨੇ ਖਾਦੀ ਕੜੀ।
ਪੇਕਿਆਂ ਨੇ ਦਿੱਤੇ। ਮੇਰੇ ਤਾਂ ਪੇਕਿਆਂ ਨੇ ਦਿੱਤੇ ਹੋਏ ਨੇ, ਮੈਂ ਤਾਂ ਤਾਂ ਪਾਉਣੀ ਆਗੀ।
ਫਿਰ ਇਹਦੇ ਵੀ ਤਾਂ ਪੇਕਿਆਂ ਨੇ ਕੁਛ ਦੇ ਕੇ ਤੋਰੀ ਤੀ ਵਿਚਾਰੀ, ਐ ਕਢਾਈ ਤੋਰਤੀ ਤੀ।
ਜੇ ਦੇ ਕੇ ਤੋਰੀ।
ਮੈਂ ਤਾਂ ਇੰਨਾ ਤਰਸ ਆਇਆ ਮੇਰੇ ਲਵੇ ਆ ਗਈ ਸੂਟ ਮੰਗਣ, ਇੰਨਾ ਤਰਸ ਆਇਆ ਮੈਨੂੰ ਤਾਂ। ਉਹੀ ਗੱਲ ਭਾਈ, ਸੂਟ ਮੈਨੂੰ ਤਾਂ ਜਵਾਬ ਦਿੱਤਾ, ਮੈਂ ਮੈਨੂੰ ਪਤਾ ਤੀ ਜੱਸੀ, ਜੇ ਮੈਂ ਤੈਨੂੰ ਤੇਰਾ ਮੈਂ ਆਪਦਾ ਸੂਟ ਪਾਉਣ ਨੂੰ ਦਿੱਤਾ, ਤੁਹਾਡੇ ਘਰੇ ਕਲੇਸ਼ ਨਹੀਂ ਜਾਣਾ ਤੀ।
ਫਿਰ ਇਹਨੂੰ ਕਾਹਤੋਂ ਦੱਸਣ ਬੈਠੀ ਸੀ ਤੂੰ?
ਸ਼ਰਮ ਤਾਂ ਆਉਂਦੀ ਨਹੀਂ, ਲੋਕਾਂ ਤੋਂ ਹੀ ਮੰਗ ਮੰਗ ਪਾਊਗੀ।
ਹੋਰ ਦੱਸੂਗੀ ਨਹੀਂ, ਹੋਰ ਕੀ ਕਰੂੰਗੀ ਮੈਂ?
ਹਾਂ, ਜਿਹੜੇ ਆਪਦੇ ਪਏ ਨੇ ਉਹ ਤਾਂ ਪਾਏ ਨਹੀਂ ਜਾਂਦੇ।
ਤਰਸ ਆਉਂਦਾ ਤਾਂ ਕਹਿੰਨੀ ਆ ਮੈਂ ਤਾਂ।
ਦੱਸ।
ਬਥੇਰਾ ਜੀ ਕਰਦਾ ਸੀ ਦੇਣ ਨੂੰ ਮੇਰਾ ਤਾਂ। ਮੈਂ ਤਾਂ ਭੈਣੇ ਇੰਨਾ ਕਰ ਸਕਦੀ ਆ, ਮੇਰੀ ਪੇਟੀ ਚੋਂ ਆਉਣ ਲੱਗ ਸੂਟ ਕੱਢ ਕੇ ਦੇ ਦੂੰਗੀ, ਤੂੰ ਸਮਿਆ ਲਈ।
ਲੈ, ਫਿਰ ਐ ਕਿ ਅਸੀਂ ਮੰਗਤੇ ਆਂਗੇ ਵੀ ਤੇਰੇ
ਨਾ ਨਾ ਲਵਪ੍ਰੀਤ,
ਕਿਉਂ ਮੰਗ ਤੈਨੂੰ ਫਿਰ ਇਹਦੂ ਤਾਂ ਮੰਗਣੇ ਲੱਗ ਜਾ ਚਾਚੀ ਫਿਰ।
ਪੇਟੀ ਚੋਂ ਕਢਾ ਕੇ ਸੂਟ ਕਮਾਊਗੀ ਇਹ। ਕਿਉਂ ਮੰਗਣ ਲੱਗ ਜੀ? ਜਿਹੇ ਜਿਹੇ ਹੈਗੇ ਨੇ ਪਾ ਲਾਂਗੇ ਭਾਈ, ਇੱਕ ਦਿਨ ਦਾ ਤਿਉਹਾਰ ਹੁੰਦਾ ਆ।
ਐ ਥੋੜੀ ਹੁੰਦਾ ਹੈ, ਤਿਉਹਾਰ ਤਾਂ ਬੇਸ਼ੱਕ ਇੱਕ ਦਿਨ ਦਾ ਹੁੰਦਾ ਹੈ, ਸ਼ੌਂਕ ਤਾਂ ਨੂੰਹ ਧੀ ਨੇ ਪੂਰੇ ਕਰਨੀ ਨੇ ਆਪਦੇ।
ਫੇਰ ਨਹੀਂ ਕੋਈ ਨਾ ਭਾਈ, ਕਿਸੇ ਪਾਸੇ ਹੱਥ ਪੱਲਾ ਪੈ ਜਾਊਗਾ, ਫਿਰ ਬਥੇਰਾ ਮਹਿੰਗਾ ਦਵਾ ਦਿਆ ਕਰਾਂਗੇ। ਅਜੇ ਤਾਂ ਸਾਡੇ ਹੱਥ ਪੱਲਾ ਨਹੀਂ ਪਿਆ।
ਐਨੇ ਸਾਲ ਹੋ ਗਏ, ਹਾਲ ਤੱਕ ਤਾਂ ਹੱਥ ਪੱਲਾ ਪਿਆ ਨਹੀਂ ਹੈਗਾ।
ਕਦੋਂ ਹੱਥ ਪੱਲਾ ਪਊਗਾ ਐ ਦੱਸ ਮਾਂ। ਫਿਰ ਮੈਂ ਬੁੜੀ ਹੋ ਜਾਊਂਗੀ, ਮੇਰੇ ਸਾਰੇ ਸ਼ੌਂਕ ਮਰ ਜਾਣਗੇ, ਫਿਰ ਮੈਨੂੰ ਕੀ ਭਾਏ ਤੁਹਾਡੇ ਘਰ ਦਾ?
ਕਿਧਰੇ ਨਹੀਂ ਮਾਰਦੇ ਹੁੰਦੇ ਸ਼ੌਂਕ ਬੰਦੇ ਦੇ।
ਆਹੋ, ਪਹਿਲਾਂ ਤੇਰੇ ਬਾਹਲੇ ਜਾਗੇ ਹੋਏ ਨੇ ਸ਼ੌਂਕ, ਤੂੰ ਨੀ ਪਾਉਂਦੀ, ਹੁਣ ਮੈਨੂੰ ਨੀ ਪਾਉਣ ਦਿੰਦੀ ਗਾਹਾਂ।
ਹਾਂ, ਲਾਹੌਰ ਹੁਣ ਨਹੀਂ ਫਿਰ ਮੇਰੀ ਤਾਂ ਸੱਸ ਕਪੱਤੀ ਸੀ ਤਾਂ ਨਹੀਂ ਲੈ ਕੇ ਦਿੰਦੀ ਸੀ ਕੁਛ। ਹੁਣ ਉਹੀ ਗੱਲ, ਆਪਦੀ ਕਬੀਲਦਾਰੀ ਵੱਡੀ ਆ, ਮੈਂ ਕੀ ਕਰਾਂ
ਫਿਰ ਮੈਂ ਵੀ ਐਂ ਕਿਹਾ ਕਰੂੰ, ਮੇਰੇ ਤਾਂ ਸੱਸ ਕਪੱਤੀ ਸੀ, ਮੈਂ ਕਿਹੜਾ ਤੈਨੂੰ ਸਰਾਉਂਗੀ।
ਕੁੜੇ? ਮੈਂ ਤੈਨੂੰ ਕਦੋਂ ਰੋਕਦੀ ਆਂਗੀ, ਪਰ ਮੈਂ ਗੱਲ ਕਰਦੀ ਆ ਵੀ ਕਬੀਲਦਾਰੀ ਵੱਡੀ ਆ ਆਪਣੀ, ਐ ਵੀ ਤਾਂ ਅਗਲਾ
ਕੀ ਕਬੀਲਦਾਰੀ ਵੱਡੀ
ਨਹੀਂ
ਖਰਚਾ
ਐ?
ਚੱਲ ਚੰਗਾ ਕੋਈ ਨਾ ਭੈਣੇ, ਉਹੀ ਨਾ ਲੜ ਪਿਓ ਕਿਤੇ ਤੁਸੀਂ ਮੇਰੇ ਕਰਕੇ।
ਬਥੇਰਾ।
ਐਨੀ ਕਬੀਲਦਾਰ ਤਾਂ ਨੀ ਵੱਡੀ ਹੁੰਦੀ ਹੈਗੀ, 500 ਵਾਲਾ ਸੂਟ ਨਾ ਲੈ ਕੇ ਦੇ ਸਕੇ।
ਫਿਰ ਉਹੀ ਤਾਂ ਗੱਲ ਹੈ, 500 ਦਾ ਸੂਟ ਵਧੀਆ ਸੋਹਣਾ ਆ ਜਾਂਦਾ ਹੈ।
ਲੈ ਜਦੋਂ ਮੈਨੂੰ ਇਹਨੂੰ ਕੋਈ ਲੈ ਕੇ ਦਿੰਦਾ, ਫੇਰ ਉਹੀ ਗੱਲ ਆ ਤੁਹਾਡੀ ਤਾਂ।
ਲੈ, ਪਹਿਲਾਂ ਇਹਨੂੰ ਲੈ ਕੇ ਦੋ, ਫਿਰ ਮੈਨੂੰ ਲੈ ਕੇ ਦੇਣਗੇ।
ਲਾ ਕੇ ਮੈਨੂੰ ਨਹੀਂ ਲੈ ਕੇ ਦਿੰਦਾ। ਬਈ ਮਾਵਾਂ ਤਾਂ ਉਹੀ ਗੱਲ ਆਪਦੇ ਜਵਾਕਾਂ ਵਾਸਤੇ ਬਹੁਤ ਕੁਝ ਕਰਦੀ ਹੁੰਦੀਆਂ ਨੇ। ਤੂੰ ਸੱਸ ਨਹੀਂ ਹੈਗੀ, ਤੂੰ ਉਹਦੀ ਮਾਂ ਬਣ ਕੇ ਰਿਹਾ ਕਰ ਚਾਚੀ।
ਮਾਂ ਵਾਰ ਬਣ ਕੇ ਤਾਂ ਮੈਂ ਰਹਿਣੀ ਆ, ਫਿਰ ਹੁਣ ਕਰਾਂ ਕੀ ਦੱਸ, ਮਜਬੂਰੀ ਆ ਮੇਰੀ ਵੀ ਭਾਈ।
ਮਾਂ ਫਿਰ ਐ ਥੋੜੀ ਕਹਿੰਦੀ ਹੁੰਦੀ ਐ ਵੀ ਮੈਂ ਤਾਂ ਕੁਛ ਨਹੀਂ ਲੈ ਕੇ ਦਿੰਦੀ ਹੈਗੀ, ਵੀ ਸਾਡਾ ਕਬੀਲਦਾਰੀ ਐ।
ਤੇ ਕੁੜੇ ਮੁੰਡੇ ਤੋਂ ਮੰਗ ਨਾ ਮੰਗ ਭਾਈ, ਆਪਦੇ ਸਹੁਰੇ ਤੋਂ ਮੰਗੇ ਨਾ ਮੰਗੇ ਕੋਈ ਚੀਜ਼।
ਮੁੰਡੇ ਨੇ ਤਾਂ ਇੱਕ ਗੱਲ ਚ ਕਹਿ ਕੇ ਸੁਣਾਤੀ, ਕਹਿੰਦਾ ਮੇਰੇ ਕੋਲੇ ਤਾਂ ਵਰਤ ਰੱਖਣਾ।
ਜਦੋਂ ਮੇਰੇ ਕੋਲੇ ਕੋਈ ਪੈਸਾ ਨਹੀਂ, ਟਕਾ ਨਹੀਂ, ਮੈਂ ਕਿੱਥੋਂ ਦਵਾਵਾਂ? ਮੈਂ ਤਾਂ ਆਪੇ ਮੰਗਦੀ ਆ, ਉਹਨਾਂ ਦੇ ਹੱਥਾਂ ਕੰਨੀ ਝਾਕਦੀ ਆ ਹਰ ਵਕਤ। ਲਵਪ੍ਰੀਤ ਦੱਸ,
ਨਾ ਭੈਣੇ, 500 ਰੁਪਏ ਤਾਂ ਐ ਤਾਂ ਹੋ ਨਹੀਂ ਸਕਦਾ ਹੈਗਾ। ਇਹਦੇ ਕੋਲੇ ਵੀ ਹੋਣਗੇ ਪੈਸੇ ਤਾਂ ਵੀ ਇਹਦੇ ਲਈ ਹੋਣੇ ਨਹੀਂ। ਗੱਲ ਕਰ, ਇਹਨੂੰ ਲਿਆਉਣ ਨਹੀਂ ਦਿੰਦਾ ਕੋਈ ਕੁਛ।
ਆਹ ਦੇਖ ਲੈ ਲਵਪ੍ਰੀਤ, ਘਿਓ ਇੰਨਾ ਕੁ ਘਿਓ ਸੀਗਾ, ਮੈਂ ਮੰਮੀ ਨੂੰ ਕਹਿਣ ਲੱਗੀ, ਮੈਂ ਹੋਰ ਘਿਓ ਹੈਗੇ?
ਕਿਆ ਨੀ ਇਹਦੀ ਲੱਤ ਫੜ
ਹੂੰ
ਕਹਿੰਦੀ ਮੇਰੇ ਜੋਗਰਾ ਤਾਂ ਪਿਆ, ਕਹਿੰਦੀ ਤੂੰ ਆਪਦਾ ਆਈਂ ਖਾਲੀ ਪੇਟ ਰੱਖ ਲਈ।
ਲੈ
ਚੂਰੀ ਵੀ ਨੀ ਕੁੱਟਣ ਦਿੰਦੀ ਹੈਗੀ ਮੈਨੂੰ।
ਲਾਹੌਰ ਫੇਰ ਮੈਥੋਂ ਤਾਂ ਭਾਈ ਪਹਿਲੇ ਦਿਨੋਂ ਰਿਹਾ ਨਹੀਂ ਜਾਂਦਾ ਖਾਲੀ ਪੇਟ, ਮੈਂ ਤੈਨੂੰ ਦੱਸਾਂ।
ਮੈਂ ਤਾਂ ਪੱਥਰ ਦੀ ਬਣੀ ਹੋਈ ਆ ਲਵਪ੍ਰੀਤ, ਮੈਂ ਤਾਂ ਰਹਿ ਜੂੰਗੀ, ਦੇਖ ਮੰਮੀ ਨਹੀਂ ਰਹਿ ਸਕਦੀ ਹੈਗੀ।
ਲਾਹੌਰ ਹੁਣ ਤੋਂ ਤਾਂ ਮਟਿਆਰ ਪਈਆਂ, ਤੈਨੂੰ ਕੀ ਉਹ ਹੁੰਦਾ ਹੈਗਾ
ਨਾ ਭੈਣੇ, ਐ ਤਾਂ ਖਾਲੀ ਪੇਟ ਨਾ ਨਾ, ਚੂਰੀ ਖਾ ਕੇ ਰੱਖਿਆ ਜਾਂਦਾ ਹੁੰਦਾ ਵਰਤ ਤਾਂ ਭੈਣੇ, ਇਹ ਤਾਂ ਗੱਲ ਗਲਤ ਆ।
ਜੇ ਮਟਿਆਰ ਪਈਆਂ ਜੀ ਤਾਂ ਮੇਰਾ ਵੀ ਕਰਦਾ ਹੋਊਗਾ ਖਾਣ ਨੂੰ। ਦੇਖ ਗੱਲ ਕਹੀਆਂ ਜੇ ਮੈਂ ਇਹਦੇ ਮੁੰਡੇ ਨੂੰ ਕਿਹਾ, ਉਹ ਤਾਂ ਕਹਿੰਦਾ ਮੇਰੇ ਕੋਲ ਬਰਤਨ ਨਾ ਰੱਖ। ਉਹਨੇ ਤਾਂ ਆਹੀ ਗੱਲ ਸੁਣਾਤੀ ਮੈਨੂੰ ਕਹਿ ਕੇ।
ਉਹਨੂੰ ਤਾਂ ਕੀ ਲੋੜ ਐ, ਬੰਦਿਆਂ ਨੂੰ ਤਾਂ ਕੀ ਲੋੜ ਹੁੰਦੀ ਐ।
ਨਾ ਵਰਤ ਤਾਂ ਰੱਖੇਂਗੀ, ਵਰਤ ਤਾਂ ਕਿਉਂ ਨਹੀਂ ਰੱਖੇਂਗੀ ਤੂੰ?
ਵਰਤ ਤਾਂ ਮੈਂ ਰੱਖੂੰਗੀ, ਪਰ ਖਾਣਾ ਨਹੀਂ ਹੈਗਾ। 2 ਵਜੇ ਕਹਾਣੀ ਸੁਣੂੰਗੀ, ਉਦੋਂ ਬਾਅਦ ਚ ਫੇਰ ਖਾਊਂਗੀ ਲਾਪੇ ਕਿਤੇ।
ਤੂੰ ਤਾਂ ਉਹੀ ਗੱਲ ਆ ਭਾਈ, ਹਟਦੀ
ਉਹ ਵੀ ਮਨ ਕਰੇ ਪਤਾ ਨੀ ਲਿਆ ਕੇ
ਉਹ ਵੀ ਤੈਨੂੰ ਕੀ
ਨਹੀਂ।
ਦੇਣਗੇ ਕਿ ਨਾ।
ਪਤਾ ਲਿਆ ਕੇ ਦੇਣਗੇ ਕਿ ਨਾ, ਮੈਨੂੰ ਤਾਂ ਲੱਗਦਾ ਨਹੀਂ ਕੁਛ ਲਿਆ ਕੇ
ਹਾਂ
ਨਾ ਹੋਰ ਦੱਸ, ਉਹ ਕਹਾਣੀ ਕੂਹਣੀ ਕਿਹਦੇ ਸੁਣੋਗੀਆਂ ਕਿ ਉਰੀ ਬੁਲਾ ਲਈਏ ਐਤਕੀ ਫਿਰ ਬਾਹਮਣੀ ਨੂੰ ਆਪਣੇ ਘਰੇ?
ਦੇ ਦੇਣਗੇ ਤੈਨੂੰ ਇਹ। ਨਹੀਂ ਦੇਖੀ ਜਾਊਗੀ ਕਹਾਣੀ ਦੀ ਤਾਂ।
ਹਾਂ
ਕੁਛ ਲਿਆ ਕੇ ਨੀ ਦਿੰਦੇ, ਕਰਦੇ ਨਹੀਂ ਇਹਨੂੰ ਵਰਤ ਦਾ ਕਿਹੜਾ ਵਰਤ ਹੈ ਵਿਚਾਰੀ ਦਾ, ਕਿਹੜੀਆਂ ਇਹੋ ਜਿਹੀਆਂ ਕਹਾਣੀ ਸੁਣੂਗੀ।
ਨਹੀਂ ਭਾਈ, ਮੇਰੀ ਗੱਲ ਸੁਣ ਲਾ ਪ੍ਰੀਤ,
ਫਿਰ ਤੈਨੂੰ ਕਹਾਣੀ ਦੀ ਵੀ ਕੀ ਲੋੜ ਹੈ, ਆਪੇ ਖਾ ਲਈ ਤੂੰ ਤਾਂ, ਮੈਂ ਤਾਂ ਕਹਿੰਨੀ ਆ।
ਹਾਂ,
ਹੋਰ ਤਾਂ ਕੋਈ ਚੰਗੀ ਸਿੱਖਿਆ ਦਓ ਨਾ ਇਹਨੂੰ ਮਾੜੀ ਜਿਹੀ।
ਤੂੰ ਕਿਹੜਾ ਬਾਹਲੀ ਚੰਗੀ ਸਿੱਖਿਆ ਦਿੰਨੀ ਹੈ ਮੈਨੂੰ?
ਤੂੰ ਤਾਂ ਮੇਰੇ ਨਾਲ ਆਡਾ ਲਾਈ ਰੱਖਿਆ ਕਰ ਕਿਸੇ ਨਾ ਕਿਸੇ ਬਹਾਨੇ।
ਮੈਂ ਆਡਾ ਨਹੀਂ ਲਾਉਂਦੀ ਹੈਗੀ, ਮੈਂ ਸੱਚੀ ਗੱਲ ਤੇ ਲੜਦੀ ਆ।
ਹਾਂ, ਸੱਚੀ ਗੱਲ ਤੋਂ ਲੜਦੀ ਆ ਵੀ ਜਿਹੋ ਜਿਹਾ ਕੁਛ ਹੈਗਾ ਆਪਦੇ ਘਰੇ ਹੰਢਾ ਲੋ, ਕੀ ਜ਼ਰੂਰੀ ਹੈਗਾ ਲੋਕਾਂ ਦੀ ਰੀਸਾਂ ਨਾਲ ਤਾਂ ਕਿਤੇ ਆਪਾਂ ਨੇ ਉਹੀ ਗੱਲਾਂ ਕੱਚੇ ਵੀ ਨਾ ਢਾਹ ਲਈਏ ਲੋਕਾਂ ਦੇ ਪੱਕੇ ਦੇਖ ਕੇ ਤਾਂ। ਹਾਂ ਫੇਰ
ਐਨੀ ਤਾਂ ਮੇਰੀ ਇਸ ਲੋਕਾਂ ਦੀ ਕਰਦੀ ਵੀ ਨਹੀਂ ਹੈਗੀ। ਕੋਈ ਇੱਕ ਸੂਟ ਇਹ ਮੰਗੇ ਦੀ 500 ਤੱਕ ਆ, ਬਾਕੀ ਚੂਰੀ ਵੀ ਨਹੀਂ ਖਾਣ ਨੂੰ ਮਿਲਦੀ ਹੈਗੀ।
ਹੋਰ ਕੀ ਆ? ਹਾਂ, 500 ਤੱਕ।
ਦੱਸ ਕਿਵੇਂ ਵਰਤ ਰੱਖਾਂ ਕਿਵੇਂ ਨਾ।
ਚੂਰੀ ਤਾਂ ਤੈਨੂੰ ਹੁਣ ਖਾਣ ਨੂੰ, ਚੂਰੀਆਂ ਖਾਣ ਨੂੰ ਮੈਂ ਤਾਂ ਤੈਨੂੰ ਕਹਿਤਾ ਭਾਈ ਕੁਛ ਨਹੀਂ ਹੋਇਆ ਹੈਗਾ। ਜੇ ਕੋਈ ਮੇਰੀ ਗੱਲ ਸੁਣ ਲੈ, ਕੰਮ ਧੰਦਾ ਹੈਗਾ ਕਰ ਲੈ, ਨਹੀਂ ਫਿਰ ਮੈਂ ਚੱਕਿਆ।
ਤੂੰ ਐਂ ਦੱਸ, ਮੇਰੀ ਮਾਂ ਬਣ ਜੂਗੀ ਇਹ ਜਿਹੜੀ ਐਂ ਕਹਿੰਦੀ ਹੈ ਵੀ ਮੇਰਾ ਢਿੱਡ ਭਰਨਾ ਚਾਹੀਦਾ ਹੈ, ਮੇਰੀ ਨੂੰਹ ਤਾਂ ਚਾਹੇ ਭੁੱਖੀ ਮਰੀ ਜਾਵੇ ਸਾਰਾ ਦਿਨ, ਮੇਰੀ ਮਾਂ ਬਣ ਜਾਏਗੀ ਤੂੰ?
ਮਰਦੀ ਤੂੰ।
ਚੱਲ ਚੰਗਾ ਭੈਣੇ, ਆਪਾਂ ਤਾਂ ਆਪਦੇ ਘਰੇ ਜਾਂਦੇ ਆਂਗੇ, ਆਪਾਂ ਤਾਂ ਊਂ ਆ ਕੀ ਗਲਤੀ ਕਰ ਲਈ। ਨਾ ਨਾ, ਬਸ ਬਸ, ਕਾਹਦਾ ਆ ਗਈ ਮੈਂ।
ਬਹਿ ਜਾ ਲਵਪ੍ਰੀਤ।
ਬਹਿ ਜਾ ਵਗ ਜੀ, ਕੋਈ ਨਾ।
ਮੇਰੀ ਗੱਲ ਸੁਣ, ਸੂਟ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ ਕਿ ਉਹ ਸਾਡੇ ਦੇਸਾਂ ਦਾ ਪਿਆ, ਤੂੰ ਲਿਆਈ ਆਪਦੇ ਜੋਗਰਾ ਚੂਰੀ ਕੁੱਟਣ ਜੋਗਾ।
ਇਹਦਾ ਨਾ ਗੁੱਸਾ ਕਰਿਆ ਕਰ। ਕੋਈ ਨਾ ਲਵਪ੍ਰੀਤ।
ਕੌਲੀ ਚੱਕ ਕੇ ਮੰਗਦੀ ਫਿਰ ਬਾਈ ਘਰ ਘਰ।
ਨਹੀਂ, ਨਹੀਂ ਜਾਂਦੀ, ਨਹੀਂ ਜਾਂਦੀ।
ਚਾਚੀ ਤੂੰ ਤਾਂ ਕਿਸੇ ਪਾਸੇ ਨਹੀਂ ਮਾਣ ਹੈਗੀ, ਕੌਲੀ ਚੱਕ ਕੇ ਮੰਗਦੀ ਫਿਰ ਤੂੰ ਆਪਦਾ ਵੀ ਨਹੀਂ ਦਿੰਦੀ ਉਹਨੂੰ, ਕਿਸੇ ਦੇ ਵੀ ਨਹੀਂ ਲਿਆਉਣ ਦਿੰਦੀ।
ਲੈ ਫਿਰ ਹੁਣ
ਫੇਰ ਦਾਰਾ ਦਿੰਨੀ ਆ ਮੈਂ ਤਾਂ ਫਿਰ ਮੈਨੂੰ ਔੜ ਦੇ ਜਦੋਂ ਹੋਇਆ। ਤੁਹਾਡੇ ਤਾਂ ਭੈਣੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ, ਮੈਂ ਤਾਂ ਨਕੌੜੋ ਕਰਕੇ ਨਹੀਂ ਆਉਂਦੀ ਹੈਗੀ।
ਆਹੋ, ਮੇਰਾ ਦਿੰਦਾ ਤੈਨੂੰ ਨਕੌੜਾ। ਜਾ ਵਗ ਜਾ ਭਾਈ, ਆਪਦੇ ਘਰੀ ਵਗ ਜਾ, ਕਰ ਲੈ ਆਪਦਾ ਕੋਈ ਕੰਮ ਧੰਦਾ ਉੱਠ ਕੇ।
ਜਾਨੀ ਆ ਜਾਨੀ ਆ, ਤੁਹਾਡੇ ਇਹੋ ਜਿਹੇ ਆਉਂਦਾ ਵੀ ਕੌਣ ਹੈ?
ਲੈ, ਇਹੋ ਜਿਹਿਆਂ ਦੇ ਆਉਂਦਾ ਵੀ ਕੌਣ ਆ? ਆ ਕੇ ਉਰੇ ਪੁੱਠੀਆਂ ਸਿੱਧੀਆਂ ਪੜਤਾਂ ਪੜਾਈ ਜਾਣਗੀਆਂ।
ਨਾ ਤੈਨੂੰ ਕੀ ਕਹਿੰਦੀ ਸੀ ਉਹ? ਕਿਸੇ ਨੂੰ ਤਾਂ ਬਖਸ਼ ਦਿਆ ਕਰ, ਤੂੰ ਹਰੇਕ ਨੂੰ ਪੁੱਠਾ ਬੋਲਦੀ ਆ।
ਨਾ ਬਖਸ਼ਣ ਨੂੰ ਮੈਂ ਉਹਨੂੰ ਕੀ ਮਾੜਾ ਕਹਿਤਾ? ਰੀਸਾਂ ਤਾਂ ਉਹ ਲਾਉਂਦੀਆਂ ਨੇ ਪੁੱਠੀਆਂ ਸਿੱਧੀਆਂ ਹੈ, ਦੱਸ ਮੈਂ ਕੀ ਕਰਾਂ? ਹਲੇ ਕਹਿੰਦੀ ਕਿਸੇ ਨੂੰ ਜਰਦੀ ਨਹੀਂ ਹੈਗੀ। ਨਾ ਆਉਣ ਉਰੇ ਭਾਈ, ਨਾ ਲਾਉਣ ਪੁੱਠੀਆਂ ਰੀਸਾਂ। ਜਰਨ ਨੂੰ ਉਹਨਾਂ ਦੇ ਕੋਈ ਐਵੇਂ ਕੋਈ ਗੱਲ ਹੈ, ਗਲ ਚ ਰੱਸੀ ਪਾਈ ਆ ਗਈ ਕਿਸੇ ਦੇ।
ਗਲ 'ਚ ਰੱਸੀ ਪਾਉਣ ਵਾਲੀ ਕੰਮ ਹੈ ਤੇਰਾ ਤਾਂ, ਕਿਸੇ ਨੂੰ ਨੀ ਜਰਦੀ ਹੈਗੀ। ਜਿਹੜਾ ਕੋਈ ਘਰੇ ਆ ਜਾਊਗਾ, ਤੂੰ ਤਾਂ ਮੈਨੂੰ ਨੀ ਜਰਦੀ ਹੈਗੀ, ਹੋਰ ਤਾਂ ਤੂੰ ਕਿਹਨੂੰ ਜਰੇਂਗੀ?
ਹੋਰ ਤੈਨੂੰ ਤਾਂ ਮੈਂ
ਤੇਰੇ ਕੋਲ ਤਾਂ ਬੈਠਣਾ ਹੀ ਪਾਪ ਹੈ, ਮੇਰੇ ਕੋਲ ਤਾਂ ਬੈਠੇ ਨਾ ਕਰੋ।
ਬਸ ਵੜ ਗਈ ਅੰਦਰ। ਉਹ ਭਾਂਡੇ ਦੱਸ ਕੋਈ ਬਾਹਰੋਂ ਆ ਕੇ ਮਾਂਜੂਗਾ? ਹੋਰ ਤਾਂ ਕੋਈ ਕੰਮ ਨਹੀਂ ਹੈਗਾ।